ਤਾਂ ਇਹ ਤਾਨਾਸ਼ਾਹੀ ਹੋ ਗਿਆ, ਸੜਕਾਂ ਤੇ ਕੀਲਾ ਗੱਡ ਦਿੰਦੇ ਆ ਤੇ ਸਿੱਧੀ ਗੋਲੀਆਂ ਚਲਾਈ ਜਾਂਦੇ ਆ, ਲੋਕਤੰਤਰ ਦਾ ਘਾਣੇ ਹੋਇਆ।
ਰਾਜੇ ਨੂੰ ਅਸੀਂ ਕੈਪਟਨ ਨੂੰ ਸੀਐਮ ਬਣਾਇਆ ਤਿੰਨ ਵਾਰੀ, ਆਪਾਂ ਲੋਕਾਂ ਨੇ ਬਣਾਇਆ, ਕਾਂਗਰਸ ਦੇ ਉਹਦੇ ਨਾਲ ਬਣਾਇਆ। ਅੱਜ ਉਹ ਬੀਜੇਪੀ 'ਚ ਚਲੇ ਗਏ। ਉਹਨਾਂ ਨੂੰ ਸਿਰਫ ਇਹ ਕਾਂਗਰਸ ਨੇ ਨਕਾਰਤਾ ਤੇ ਉਹ ਬੀਜੇਪੀ ਛਾਲ ਮਾਰ ਗਏ। ਉਹਨਾਂ ਨੂੰ ਕੀ ਪਿਆਰਾ? ਕੁਰਸੀ, ਨਾ ਕਿ ਲੋਕ ਆਪਣੇ ਪਿਆਰੇ।
ਕਦੇ ਲਾਈਟ ਬੰਦ ਨਹੀਂ ਹੋਈ, ਚਾਹੇ ਕਾਂਗਰਸ ਰਹੀ ਚਾਹੇ ਅਕਾਲੀ ਦਲ ਰਿਹਾ। ਹੁਣ ਪਹਿਲੇ ਵਾਰ ਹੈ ਰਾਤ ਨੂੰ 9 ਵਜੇ ਲਾਈਟ ਬੰਦ ਹੋ ਜਾਂਦੀ ਹੈ ਜੀ, ਸਵੇਰੇ ਲਾਈਟ ਆਉਂਦੀ ਹੈ।
ਬਾਬਾ ਜੀ ਕੜਾਂ ਵਾਲਿਆਂ ਨੇ ਪੁਲ ਲਾਇਆ, ਸੰਗਤਾਂ ਨੇ ਪੈਸੇ ਦਏ ਹੈ, ਪਾਰਟੀ का इसमें कोई सवाल नहीं था, पर सरकार का पैसा इसमें कोई नहीं लगा जी।
ਟੈਕਸ ਦਾ ਸਾਡੇ ਦਾ ਪੈਸਾ ਉਹ ਲੈਂਦੇ ਆ, ਤਨਖਾਹਾਂ ਉਹ ਲੈਂਦੇ ਆ ਜੀ, ਉਹ ਆਪਣੇ ਇਲਾਜ ਵੀ ਫ੍ਰੀ ਕਰਾਉਂਦੇ ਨੇ ਜੀ, ਆਪਣੀ ਤਨਖਾਹ ਵੀ ਲੈਂਦੇ ਆ, ਚਾਰ ਚਾਰ ਪੈਨਸ਼ਨਾਂ ਵੀ ਲੈਂਦੇ ਆ ਜੀ, ਇਹ ਅਸੀਂ ਕਿਉਂ ਨਹੀਂ ਫ੍ਰੀ ਲੈ ਸਕਦੇ ਜੀ?
ਵਿਧਾਨ ਸਭਾ ਤੋਂ ਪਹਿਲਾਂ ਸਿਆਸਤ ਪਿੰਡ ਦੀ ਸੱਥ ਤੋਂ ਸ਼ੁਰੂ ਹੁੰਦੀ ਹੈ। ਪਿੰਡ ਦੇ ਸਰਪੰਚ ਤੋਂ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਚੋਣ ਕਿਵੇਂ ਕਰਨੀ ਹੈ, ਕਿਹਨੂੰ ਚੁਣਨਾ ਹੈ, ਕਿਹਨੂੰ ਨਕਾਰਨਾ ਹੈ, ਇਹ ਫੈਸਲਾ ਪਿੰਡ ਦੀ ਸੱਥ 'ਚ ਹੁੰਦਾ ਹੈ। ਅੱਜ ਅਸੀਂ ਪਿੰਡ ਅਮਲਾਲਾ ਪਹੁੰਚੇ ਹਾਂ, ਡੇਰਾਬੱਸੀ ਦੇ ਨਾਲ ਇਹ ਪਿੰਡ ਪੈਂਦਾ। ਤਸਵੀਰ ਬਹੁਤ ਖੂਬਸੂਰਤ ਹੈ। ਹਾਲਾਂਕਿ ਇਹ ਕਿਹਾ ਜਾਂਦਾ ਕਿ ਪਿੰਡਾਂ ਵਿੱਚੋਂ, ਪੰਜਾਬ ਦੇ ਪਿੰਡਾਂ ਵਿੱਚੋਂ ਸੱਥਾਂ ਅਲੋਪ ਹੋ ਰਹੀ ਨੇ, ਪਰ ਨਹੀਂ, ਮੈਨੂੰ ਲੱਗਦਾ ਕਿ ਸੱਥਾਂ ਹਲੇ ਜਿੰਦਾ ਨੇ। ਪਿੰਡ ਦੇ ਜਿਹੜੇ ਪਤਵੰਤੇ ਨੇ ਜਾਂ ਨੌਜਵਾਨ ਨੇ, ਜਿਹੜੇ ਕਿ ਦੇਸ਼ ਦੀ ਸਿਆਸਤ ਦਾ ਸਭ ਤੋਂ ਵੱਡਾ ਹਿੱਸਾ ਨੇ, ਜਿਹੜੇ ਉਹ ਉਸ ਡਿਸਕਸ਼ਨ ਦੇ ਵਿੱਚ ਹਰ ਰੋਜ਼ ਇਸ ਪਿੱਪਲ ਥੱਲੇ ਬੈਠਦੇ ਨੇ। ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਪੰਜਾਬ ਦੀ ਸਿਆਸਤ ਕਿਸ ਪਾਸੇ ਜਾ ਰਹੀ ਹੈ ਔਰ ਹੁਣ ਦੇਸ਼ ਦੀ ਸਭ ਤੋਂ ਵੱਡੀ ਲੋਕ ਸਭਾ ਯਾਨੀ ਕਿ ਸਭ ਤੋਂ ਵੱਡੀ ਪੰਚਾਇਤ ਮਹਾਪੰਚਾਇਤ ਦੀਆਂ ਚੋਣਾਂ ਨੇ, ਦੇਸ਼ ਦਾ ਪ੍ਰਧਾਨ ਮੰਤਰੀ ਚੁਣਿਆ ਜਾਣਾ ਹੈ। ਸੋ ਕੀ ਸੋਚਦੇ ਨੇ ਪਿੰਡਾਂ ਦੇ ਲੋਕ ਔਰ ਪਿੰਡਾਂ ਦੀ ਸੱਥਾਂ ਦੇ ਵਿੱਚ ਕੀ ਕੁਝ ਸਿਆਸਤ ਚੱਲ ਰਹੀ ਹੈ, ਆਪਾਂ ਗੱਲਬਾਤ ਕਰਾਂਗੇ ਔਰ ਆਪਾਂ ਇੱਕ ਇੱਕ ਕਰਕੇ ਤੁਹਾਡੇ ਸਾਰਿਆਂ ਨਾਲ ਗੱਲਬਾਤ ਕਰਾਂਗੇ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਆਪੋ ਆਪਣੇ ਜਿਹੜੇ ਵਿਚਾਰ ਨੇ ਉਹ ਬੜੇ ਖੁੱਲ੍ਹ ਕੇ ਜ਼ਾਹਿਰ ਕਰੋਗੇ। ਸ਼ੁਰੂਆਤ ਕਿੱਥੋਂ ਕਰ ਲਈਏ? ਪਹਿਲਾਂ ਤਾਂ ਆਪ ਹੀ ਦੱਸ ਦਿਓ ਵੀ ਜਿਹੜਾ ਕਹਿੰਦਾ ਕਿ ਮੈਂ ਸਭ ਤੋਂ ਪਹਿਲਾਂ ਸ਼ੁਰੂ ਕਰੂੰਗਾ। ਚਲੋ ਅੱਛਾ ਬਾਬਾ ਜੀ, ਤੁਹਾਡੇ ਤੋਂ ਹੀ ਸ਼ੁਰੂਆਤ ਕਰ ਲੈਂਦੇ ਆਪਾਂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਛਾ, ਜਿਵੇਂ ਮੈਂ ਕਹਿ ਰਹੀ ਸੀ, ਆਮ ਤੌਰ ਤੇ ਨਾ ਆਪਾਂ ਸਿਆਸਤ ਦੀ ਗੱਲ ਬਾਅਦ ਚ ਕਰਾਂਗੇ। ਕਹਿੰਦੇ ਕਿ ਪਿੰਡਾਂ ਦੀਆਂ ਸੱਥਾਂ ਖਤਮ ਹੋ ਗਈਆਂ, ਸੱਥਾਂ ਲੱਗਦੀਆਂ ਹੀ ਨਹੀਂ ਹੈਗੀਆਂ, ਪਰ ਤੁਹਾਡੇ ਪਿੰਡ ਆ ਕੇ ਮੈਨੂੰ ਲੱਗਦਾ ਕਿ ਸੱਥਾਂ ਜਿੰਦਾ ਹੈ।
ਹਾਂ ਜੀ, ਹਾਂ ਲਗਾ ਜੀ, ਹਲ ਤੋਂ ਬੈਠਾ ਜੀ ਇੱਥੇ ਜੀ।
ਅੱਛਾ ਜੀ।
ਹਾਂ, ਤੇ ਜਿਵੇਂ ਜ਼ਿਮੀਂਦਾਰ ਭਰਾ ਆਪਾਂ ਰਿਟਾਇਰਮੈਂਟ ਹੋ ਗਏ ਜੀ, ਵਾ ਆਪਣਾ ਉਰਾ ਕੇ ਬੈਠ ਜਾਂ ਜੀ।
ਠੀਕ ਹੈ।
ਹਾਂ ਜੀ।
ਅੱਛਾ, ਮੈਂ ਕਹਿ ਰਹੀ ਸੀ ਕਿ ਪਿੰਡ ਦਾ ਸਰਪੰਚ ਚੁਣਨਾ ਹੋਵੇ ਜਾਂ ਫਿਰ ਦੇਸ਼ ਦਾ ਪ੍ਰਧਾਨ ਮੰਤਰੀ ਚੁਣਨਾ ਹੋਵੇ, ਉਹ ਸੱਥਾਂ ਦੇ ਵਿੱਚ ਉਹਦੀ ਡਿਸਕਸ਼ਨ ਜ਼ਰੂਰ ਹੁੰਦੀ ਹੈ। ਹੁਣ ਲੋਕ ਸਭਾ ਚੋਣਾਂ ਨੇ, ਕੀ ਕੋਈ ਚਰਚਾ ਤੁਹਾਡੀ ਸੱਥ 'ਚ ਹੋ ਰਹੀ ਹੈ?
ਮਾਰੇ तो जी ਜ਼ਿਮੀਂਦਾਰਾਂ ਕੀ तो जी बीजेपी ਤੇ तो ਬਰਖਲਾਫ ਹੈ।
ਅੱਛਾ।
ਹਾਂ ਜੀ।
ਠੀਕ ਹੈ।
ਇਹ ਕਿਉਂ ਨਾ ਤਾਂ ਮਾਨੂੰ ਗੋਲੀਆਂ ਚੱਲੀ ਜੀ ਉੱਥੇ, ਮਾਨੂੰ ਆਪਣਾ ਹੱਕ ਤਾਂ ਹੈ ਜੀ ਅੱਗੇ ਜਾ ਕੇ ਦਿੱਲੀ ਕਹਿਣੇ ਕਾ ਕੁਛ ਨਾ ਕੁਛ, ਫਿਰ ਉੱਥੇ ਵੀ ਮਾਨੂੰ ਜਾਣ ਨਹੀਂ ਦੇ ਰਹੇ।
ਰਸਤੇ ਕੇ ਵਿੱਚ ਕਿੱਲਾ ਗੱਡੀ ਵੀ ਪਈਆਂ ਹੈਂ, ਕੋਈ ਹਰ ਨੌਜਵਾਨ ਮਾਰਾ ਮਾਰ ਦਿਆ ਜੀ ਉੱਥੇ। ਇਹੀ ਜੇ ਇਬ ਗੋਲ ਬੰਬ ਚਲਾਏ ਜਿਹੜੇ ਧੂਏ ਵਾਲੇ, ਉਹ ਇਹੋ ਜਿਹੇ ਖਤਰਨਾਕ ਤੇ ਵੀ ਬਹੁਤ ਜ਼ਿਆਦਾ।
ਅੱਛਾ, ਬੀਜੇਪੀ ਦਾ ਤਾਂ ਚਲੋ ਵਿਰੋਧ ਹੋ ਰਿਹਾ ਕਿਉਂਕਿ ਕਿਸਾਨਾਂ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਉਸ ਤੋਂ ਇਲਾਵਾ ਪੰਜਾਬ ਦੇ ਵਿੱਚ ਕਾਂਗਰਸ ਸੱਤਾ 'ਚ ਰਹੀ ਹੈ, ਹੁਣ ਨਵੀਂ ਪਾਰਟੀ ਆਮ ਆਦਮੀ ਪਾਰਟੀ ਵੀ ਹੈ ਗਈ ਹੈ, ਅਕਾਲੀ ਦਲ ਵੀ ਹੈ। ਸੋ ਇਹਨਾਂ ਤਿੰਨਾਂ ਪਾਰਟੀਆਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਨਹੀਂ ਜੀ, ਰਲ ਮਿਲਵੀਂ ਪਵੇਂਗੀ ਜਿਹਨੂੰ ਵੋਟਾਂ ਜੀ। ਹਾਂ, ਜਾਂ ਕਾਂਗਰਸ ਨੂੰ ਵੀ, ਝਾੜੂ ਵਾਲਿਆਂ ਨੂੰ ਵੀ ਜੀ ਪਵੇਂਗੀ ਜੀ ਵੋਟਾਂ।
ਅੱਛਾ, ਆਮ ਤੌਰ ਤੇ ਨਾ ਜਦੋਂ ਅਸੀਂ ਵੋਟ ਪਾਉਂਦੇ ਹਾਂ, ਆਪਾਂ ਕਹਿੰਦੇ ਕਿ ਘੱਟ ਮਾੜੇ ਨੂੰ ਵੋਟ ਪਾ ਦਿਓ।
ਨਾ ਜੀ ਨਾ, ਇੱਕ ਗੱਲ ਕੋਈ ਨਹੀਂ ਹੈ।
ਕੀ ਗੱਲ?
ਨਾ ਜੀ, ਕੋਈ ਘੱਟ ਮਾੜੇ ਥੋੜੀ ਵੋਟ ਪਾਣੀ ਜਾਂ ਆਪਣੇ ਹੱਕ ਨੂੰ ਪਾਣੀ ਹੈ ਜੀ, ਵਧੀਆ ਕੈਂਡੀਡੇਟ ਨੂੰ ਪਾਣੀ ਹੈ।
ਅੱਛਾ, ਵਧੀਆ ਕੈਂਡੀਡੇਟ 'ਚ ਕੀ ਕੀ ਤੁਸੀਂ ਕੁਆਲਿਟੀਜ਼ ਦੇਖਦੇ ਹੋ ਵੀ ਇਹ ਕੈਂਡੀਡੇਟ ਵਧੀਆ?
ਮੇਰੀ ਮੈਡਮ ਜੀ, ਮੇਰੇ ਮਾਂ ਕਾਂਗਰਸੀ ਤੇ ਜੀ, ਤਾਂ ਉਸ ਤੋਂ ਬਾਅਦ ਮੈਂ ਬਹੁਜਮਾ ਵੀ ਰਿਹਾ ਜੀ, ਤਾਂ ਉਸ ਤੋਂ ਬਾਅਦ ਮੈਂ ਝਾੜੂ ਵਾਲੇ ਵਾਲਾ ਜੀ। ਮੈਂ ਕਾਂਗਰਸ ਦੇਖ ਕਾ ਬੁਰਾ ਹਾਲ ਆ ਜੀ, ਬੁਰਾ ਹਾਲ ਸਾਰਾ ਕੁਝ। ਝਾੜੂ ਵਾਲੇ ਬੇਕਾਰ ਹੋ ਗਏ ਨਾ, ਦੂਸਰੇ ਆਪਣੇ ਹਾਥੀ ਵਾਲੇ ਉਹ ਵੀ ਬੇਕਾਰ ਹੋ ਗਏ ਸੀ ਸਾਰੇ। ਉਸ ਤੋਂ ਬਾਅਦ ਮੈਂ ਝਾੜੂ ਫੜਿਆ ਜੀ ਫਿਰ। ਝਾੜੂ।
ਹੁਣ ਸਫਾਈ ਹੋਈ ਕਿ ਨਹੀਂ?
ਹਾਂ, ਝਾੜੂ ਮਾਰਾਂਗੇ, ਰੱਜ ਕਾ ਮਾਰਾਂਗੇ ਝਾੜੂ ਜੀ।
ਬਾਬੇ, ਤੁਹਾਨੂੰ ਕੀ ਲੱਗਦਾ ਝਾੜੂ ਠੀਕ ਹੈ?
ਹਾਂ ਜੀ, ਠੀਕ।
ਪੂਰਾ ਝਾੜੂ ਵੱਜੇਗਾ।
ਤੁਸੀਂ ਕਾਫੀ ਵਾਰ ਵੋਟਾਂ ਪੈਂਦੀਆਂ ਦੇਖੀਆਂ ਹੋਣੀਆਂ, ਸਰਕਾਰਾਂ ਬਣਦੀਆਂ ਢਹਿੰਦੀਆਂ ਦੇਖੀਆਂ ਹੋਣੀਆਂ। ਤੁਹਾਡੀ ਸਮਝ ਦੇ ਅਨੁਸਾਰ ਜਿੰਨੇ ਵੀ ਇੱਥੇ ਲੋਕ ਖੜੇ ਨੇ, ਵੋਟ ਪਾਣੀ ਸਾਰਿਆਂ ਨੇ, ਕਿਆ ਸੋਚ ਕੇ ਵੋਟ ਪਾਣੀ ਚਾਹੀਦੀ ਹੈ?
ਬਸ ਸੋਚ ਕੇ ਤਾਂ ਨਹੀਂ ਪਾਣੀ ਚਾਹੀਦੀ ਹੈ ਜੀ, ਬਈ ਜਿਹੜੀ ਨਵੀਂ ਪਾਰਟੀਆਂ ਨੇ, ਇੱਕ ਕਾਂਗਰਸ ਹੈਗੀ, ਝਾੜੂ ਵਾਲਾ, ਵੀ ਇਹਨਾਂ ਨੂੰ ਠੀਕ ਹੈ।
ਅੱਛਾ।
ਹਾਂ ਜੀ।
ਅੱਛਾ, ਤੁਹਾਨੂੰ ਲੱਗਦਾ ਕਿ ਬੀਜੇਪੀ ਦਾ ਵਿਰੋਧ ਹੈ, ਕਾਂਗਰਸ ਤੇ ਆਪ ਇੱਕ ਹੈ?
ਆਹ ਬੀਜੇਪੀ ਦਾ ਤਾਂ ਹੈ ਹੀ ਹੈ ਜੀ ਵਿਰੋਧ। ਹਾਂ ਜੀ ਹਾਂ।
ਠੀਕ ਹੈ, ਠੀਕ ਹੈ, ਚਲੋ। ਅੱਛਾ, ਵੋਟ ਦੀ ਗੱਲ ਕਰ ਰਹੇ ਸੀ ਬਾਬਾ ਜੀ ਅਸੀਂ, ਕਿਉਂਕਿ ਤੁਹਾਨੂੰ ਅਸੀਂ ਤਾਂ ਪੁੱਛ ਰਹੇ ਹਾਂ ਕਿ ਤੁਹਾਡੀ ਉਮਰ ਹੋ ਗਈ, ਕਾਫੀ ਟਾਈਮ ਤੋਂ ਵੋਟਾਂ ਪਾ ਰਹੇ ਹੋ ਤੁਸੀਂ, ਬੜੀਆਂ ਸਰਕਾਰਾਂ ਦੇਖੀਆਂ, ਹੁਣ ਤੱਕ ਤੁਹਾਨੂੰ ਕਿਹੜੀ ਸਰਕਾਰ ਵਧੀਆ ਲੱਗੀ ਵੀ ਇਸ ਸਰਕਾਰ ਨੇ ਬੜੇ ਵਧੀਆ ਕੰਮ ਕੀਤੇ?
ਵਿਆਹ ਮਕਲਾਬੇ ਬਹੁਤ ਦੇਖੇ, ਪਰ ਇਹ ਜੇ ਧੱਕੇ ਮਾਰੀ ਨਹੀਂ ਦੇਖੀ ਹੈ ਜ਼ਿਮੀਂਦਾਰਾਂ ਪਰ। ਇਸ ਤਰ੍ਹਾਂ ਮੈਂ ਤੁਹਾਨੂੰ ਹੋਰ ਸੁਣਾਵਾਂ ਜੀ, ਥੋੜੀ ਜਿਹੀ ਸਟੋਰੀ ਹੈ।
ਹਾਂਜੀ, ਸੁਣਾਓ ਸੁਣਾਓ।
ਇੱਕ ਨੇ ਸਮਝ ਮੈਂ ਹੀ ਰੱਖ, ਚਾਰ ਚੀਜ਼ਾਂ ਪਾਲਦੀਆਂ। ਇੱਕ ਤਾਂ ਚੂਹਾ ਪਾਲ ਲਿਆ, ਕਬੂਤਰ ਪਾਲ ਲਿਆ, ਮੁਰਗਾ ਪਾਲ ਲਿਆ, ਇੱਕ ਉਹ ਪਾਲ ਲਿਆ ਬੱਕਰਾ। ਬੱਕਰਾ।
ਠੀਕ ਹੈ, ਮੈਂ ਗਾਣੇ ਮਗਰ।
ਹਾਂ ਜੀ, ਇੱਕ ਦਿਨ ਕਿਆ ਕਰਿਆ ਜੀ, ਫਰਜ਼ੀ ਤੌਰ ਤੇ ਮੇਰੇ ਪਰੇ ਰੱਖ ਲਿਓ, ਡੇਰਾ ਬਸੀ ਗਿਆ ਮੈਂ, ਪਿੰਜਰਾ ਖਰੀਦ ਲਿਆ।
ਅੱਛਾ।
ਇਹ ਚੂਹਾ ਚੌਕਸ ਹੋਆ, ਉਹਨੇ ਆ ਕੇ ਦੇਖਿਆ ਵੀ ਮੇਰਾ ਮਾਲਕ ਕਿਆ ਲਿਆ। ਉਹਕੇ ਵਿੱਚ ਦੇਖਿਆ ਵੀ ਖਾਣੇ ਨੂੰ, ਉਹ ਤਾਂ ਖਾਣੇ ਨੂੰ ਦੇਖਿਆ ਤਾਂ ਉਸਕੇ ਵਿੱਚ ਤਾਂ ਪਿੰਜਰਾ। ਪਿੰਜਰਾ ਦੇਖ ਕੇ ਉਹ ਫਿਰ ਉਹ ਤਾਂ ਚੌਕਸ ਹੋ ਗਿਆ। ਇਹ ਉਸਨੇ ਕਿਆ ਕਰਿਆ, ਉਹਨੂੰ ਕਬੂਤਰ ਨੂੰ ਕਿਹਾ ਜਾ ਕੇ ਕਬੂਤਰ ਨੂੰ ਕਿਹਾ ਵੀ ਬਈ ਚੌਕਸ ਰਹੋ, ਮਾਰੇ ਮਾਲਕ ਨੇ ਪਿੰਜਰਾ ਲੈ ਆਣਿਆ।
ਅੱਛਾ ਜੀ।
ਵੀ ਥਾਮੀ ਵੀ ਚੌਕਸ ਰਹੋ। ਇਹ ਬਗਾ ਯਾਰ ਮਾਨੂੰ ਪਿੰਜਰੇ ਤੇ ਮਤਲਬ ਨਹੀਂ ਹੈ। ਉਹਨੇ ਜਵਾਬ ਦੇ ਦਿਆ। ਉਹ ਫਿਰ ਮੁਰਗੇ ਪਾ ਪਹੁੰਚਿਆ।
ਅੱਛਾ।
ਮੁਰਗੇ ਨੇ ਵੀ ਜਵਾਬ ਦੇ ਦਿਆ ਵੀ ਮਾਨੂੰ ਕਿਆ ਮਤਲਬ ਪਿੰਜਰੇ ਤੇ ਹੀ, ਕਹਿੰਦਾ ਤੈਨੂੰ ਹੋਣਾ ਜੋ ਕੁਝ ਹੋਣਾ। ਉਹ ਬੱਕਰੇ ਪਾ ਪਹੁੰਚਿਆ। ਬੱਕਰੇ ਨੂੰ ਕਿਹਾ ਵੀ ਭਾਈ ਤੂੰ ਸੁਣਾ ਵੀ ਪਿੰਜਰਾ ਲਿਆ ਹਮਾਰਾ ਮਾਲਕ, ਵੀ ਚੌਕਸ ਰਹਿਣਾ ਲੱਗੂ। ਕਮਾ ਨੂੰ ਕਿਆ ਮਤਲਬ ਹੈ? ਉਸਨੇ ਕਿਆ ਕਰਿਆ ਜੀ, ਪਿੰਜਰਾ ਲਾ ਦਿਆ ਰਾਤ ਨੂੰ, ਉਮਾ ਸੱਪ ਵੜ ਗਿਆ।
ਅੱਛਾ।
ਆਈ ਜੇ ਘਰ ਵਾਲੀ ਉਹ ਡੰਸ ਲਈ ਉਸਨੇ, ਉਹ ਹਸਪਤਾਲ ਪਹੁੰਚਾ ਦੀ।
ਅੱਛਾ।
ਇਹ ਹਸਪਤਾਲ ਵਾਲੇ ਕਹਿ ਰਹੇ हैं भी जे कबूतर का जूस मिल जाए तो बहुत अच्छा। और उन्हें कहा तो मेरे पास तो है कबूतर पालिया, मेरे तो पालिया बता। उन्हें जूस पिला दिया उसका।
ਅੱਛਾ।
और फिर 2-4 दिन रहे, उन्हें कहा भी भाई जूस तो तेरा वो तो है ठीक है, जे तो मुर्गे का पिलाते तो बचे सका तेरी तीमी भी थोड़ी जी कसर है कि मुर्गे का जूस चाहिए।
ਅੱਛਾ।
उन्हें मुर्गे का भी जूस पिला दिया, लेने का तीमी तंदुरुस्त घਰਾਂ ਨੂੰ ਆ ਗਈ। ਇਹ ਆਇਆ ਜੇ ਮਾਤੜ ਨੇ ਕਿਹਾ ਯਾਰ ਮੇਰੀ ਜਨਾਨੀ ਬਚ ਗਈ, ਚਲੋ ਬੱਕਰੇ का ਬੱਕਰਾ ਬਣਾ ਕੇ ਆਪਣੇ ਯਾਰ ਮਿੱਤਰਾਂ ਨੂੰ ਖਿਲਾ ਦੇ, उसकी पार्टी कर दी।
ਅੱਛਾ।
हम तो है चौकस, मतलब कहने का जिम्मेदार तो हम तो है चौकस चूहे जिस तरह, लेकिन और जिस तरह ना जूस सबका, जूस सबका निकलना, जूस किसी का नहीं छोड़ना इसने।
ਤੁਹਾਡੀ ਗੱਲ।
जिस तरह बकरे का और सारे का जूस, कोई यूं सोचा है भी जिम्मेदार हद्दां पर बैठे, बिल्कुल बैठे हम, पर चौकस हम चौकस हैं, बाकी और सारे का हो जाएगा।
ਠੀਕ ਹੈ, ਠੀਕ ਹੈ।
ਜੂਸ।
ਮੋਦੀ ਨਾ ਜੀ, ਮੋਦੀ ਨਾ।
ਅੱਛਾ, ਇਹਨਾਂ ਦੀ ਗੱਲ ਤੇ ਨਾ ਮੈਨੂੰ ਲੱਗਦਾ ਤਾੜੀਆਂ ਜ਼ਰੂਰ ਬਣਦੀ। ਇਹਨਾਂ ਨੇ ਬੜੀ ਵਧੀਆ ਉਦਾਹਰਨ ਦਿੱਤੀ ਹੈ ਨਾ ਕਿ ਚੌਕਸ ਰਹੋ। ਹੁਣ ਇਹ ਪੁੱਛਦੇ ਆ ਇਹਨਾਂ ਸਾਰਿਆਂ ਨੂੰ ਵੀ ਕੌਣ ਕਿੰਨਾ ਕਿੰਨਾ ਕੁ ਚੌਕਸ ਹੈਗਾ। ਅੱਛਾ, ਵੋਟਾਂ ਦੁਬਾਰਾ ਫਿਰ ਤੋਂ ਤਿਉਹਾਰ ਹੈ, ਪੂਰੇ ਦੇਸ਼ ਭਰ ਦੇ ਵਿੱਚ ਤਿਉਹਾਰ ਮਨਾ ਰਹੇ ਹੋ, ਕਿਵੇਂ ਮਨਾ ਰਹੇ ਹੋ, ਕੌਣ ਸਹੀ ਲੱਗਦਾ?
ਤਿਉਹਾਰ ਤਾਂ ਵਧੀਆ, ਪਰ ਮਨਾਉਣ ਨਹੀਂ ਦਿੰਦੇ ਉੱਪਰ ਵਾਲੇ, ਕਿਆ ਕਰੀਏ, ਮਨਾਉਣ ਨਹੀਂ ਦਿੰਦੇ ਜੀ। ਜੇ
ਪੁਰਾਣੇ ਵਧੀਆ ਸੀ ਕਿ ਨਵੇਂ ਵਧੀਆ?
ਨਹੀਂ, ਪੁਰਾਣੇ ਹੀ ਵਧੀਆ ਸੀਗੇ, ਹੁਣ ਮਹਿੰਗਾਈ ਦੇਖ ਲਓ ਕਿੱਥੇ ਪਹੁੰਚ ਗਈ ਜੀ।
ਪੁਰਾਣੇ ਕਿਹੜੇ ਕਿਹੜੇ ਵਧੀਆ?
ਬੰਦਾ ਮਹਿੰਗਾਈ ਤਾਂ ਵਧਣ ਨਹੀਂ ਦਿੱਤੀ ਨਾ ਫੇਰ ਜੀ, ਫਿਰ ਹੁਣ ਦੱਸੋ।
ਨਹੀਂ, ਪੁਰਾਣੇ ਕੌਣ ਵਧੀਆ ਸੀ? ਅਕਾਲੀ ਵਧੀਆ ਸੀ, ਕਾਂਗਰਸੀ ਵਧੀਆ ਸੀ, ਕੌਣ?
ਨਹੀਂ, ਹੈ ਤਾਂ ਆਪਣੀ ਜਗ੍ਹਾ ਸਾਰੇ ਵਧੀਆ ਸੀ, ਪਰ ਹੁਣ ਜਿਹੜੀ ਰਾਜ ਆ ਜਾਣਾ ਜੀ, ਤਾਨਾਸ਼ਾਹੀ ਰਾਜ ਆਊਗਾ ਜੇ ਨਾ ਸਮਝੇ ਜੀ।
ਕੌਣ ਨਵਾਂ ਆ ਰਿਹਾ, ਕੌਣ ਪੁਰਾਣਾ ਸੀ?
ਪਤਾ ਕੀ ਚੱਕਰ ਹੈ ਜੀ, ਮੋਦੀ ਕਹਿ ਰਿਹਾ ਸੀ, ਕਹਿੰਦਾ ਚੋਣ ਜਿਹੜੀ ਵੋਟਾਂ ਪੈਂਦੀਆਂ ਇਹ ਰੱਦੇ ਹੀ ਕਰ ਦੇਣੀਆਂ ਜੀ। ਜੇ ਰੱਦ ਹੋ ਗਈ, ਆ ਰਿਹਾ ਨੈਟਾਂ 'ਤੇ ਜੀ, ਪਾ ਰਹੇ ਆ।
ਕਦੋਂ ਕਿਹਾ ਉਹਨਾਂ ਨੇ? ਨਹੀਂ, ਤੁਸੀਂ ਕਿਤੇ ਸੁਣਿਆ ਕਿ ਮੋਦੀ ਨੇ ਕਿਹਾ?
ਨੈਟਾਂ 'ਤੇ ਦੇਖ ਰਹੇ ਹਾਂ ਅਸੀਂ ਜੀ, ਹਾਂਜੀ, ਬਹੁਤ ਦੇਖ ਰਹੇ ਨੈਟ ਤੇ ਸਾਰਾ ਕੁਝ ਆ ਰਿਹਾ ਜੀ ਹੁਣ।
ਤੁਸੀਂ ਜਿਵੇਂ ਇਹ ਕਹਿ ਰਹੇ ਸੀ ਕਿ ਤੁਸੀਂ ਕੀ ਕਿਹਾ, ਤਾਨਾਸ਼ਾਹ ਰਾਜ ਆਣਾ ਹੈ ਨਾ, ਮੋਦੀ ਨੇ ਕਿਹਾ ਇਲੈਕਸ਼ਨ ਨਹੀਂ ਹੋਣੀ, ਇਹਨੇ ਮੈਂ ਬੜੀ ਜਗ੍ਹਾ ਸੁਣਿਆ। ਮਤਲਬ ਮੈਂ ਇਹ ਜਾਣਨਾ ਚਾਹੁੰਦੀ ਤੁਸੀਂ ਇਹ ਕਿੱਥੇ ਸੁਣਿਆ ਕਿ ਦੁਬਾਰਾ ਵੋਟਾਂ ਹੀ ਨਹੀਂ ਹੋਣੀਆਂ, ਮੋਦੀ ਕਹਿ ਰਹੇ ਆ?
ਦੇਖੋ, ਇਹ ਸਾਰੇ ਦੇਸ਼ ਨੂੰ ਪਤਾ ਹੈ ਵੀ ਜਿਹੜਾ ਤਾਨਾਸ਼ਾਹ ਹੈ, ਹੁਣ ਜਦ ਆਪਣੇ ਹੱਕਾਂ ਦੇ ਕਿਸਾਨ ਵੀਰ ਲੜਦੇ ਆ, ਤਾਂ ਇਹ ਤਾਨਾਸ਼ਾਹੀ ਹੋ ਗਿਆ, ਸੜਕਾਂ ਤੇ ਕੀਲਾ ਗੱਡ ਦਿੰਦੇ ਆ ਤੇ ਸਿੱਧੀ ਗੋਲੀਆਂ ਚਲਾਈ ਜਾਂਦੇ ਆ, ਲੋਕਤੰਤਰ ਦਾ ਘਾਣੇ ਹੋਇਆ। ਇਸ ਕਰਕੇ ਸਾਰਿਆਂ ਨੂੰ ਪਤਾ ਹੈ ਵੀ ਜਦ ਹੁਣ ਦੁਬਾਰੇ ਜੇ ਮੋਦੀ ਦੇਸ਼ ਲਈ ਇੰਨਾ ਖਤਰਾ ਹੈ, ਜਿਹੜਾ ਰਸ਼ੀਆ ਦੀ ਚਾਲ ਤੇ ਇਹ ਚੱਲ ਰਿਹਾ ਹੈ, ਜਿਹੜੀ ਡਿਕਟੇਟਰਸ਼ਿਪ ਵੱਲ ਦੇਸ਼ ਵੱਧ ਰਿਹਾ ਹੈ, ਵੀ ਜੇ ਮੋਦੀ ਦੁਬਾਰੇ ਆਉਂਦਾ ਤਾਂ ਤਾਨਾਸ਼ਾਹ ਰਾਜ ਹੋਊਗਾ। ਅੱਗੇ ਆਉਣ ਵਾਲੇ ਸਮੇਂ 'ਚ ਲੋਕਤੰਤਰ ਨੂੰ ਬਹੁਤ ਵੱਡਾ ਖਤਰਾ ਹੈ, ਅੱਗੇ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਨਹੀਂ ਹੋਣਾ।
ਕਹਿ ਰਹੇ ਕੁਛ ਨਹੀਂ ਹੈ, ਸਾਡੀ ਕਿਸਾਨਾਂ ਨਾਲ ਲੜਾਈ ਨਹੀਂ ਹੈਗੀ। ਜਿਹੜੇ ਕਿਸਾਨ ਆਗੂ ਹੈ ਉਹ ਕਹਿੰਦੇ ਤਰ੍ਹਾਂ ਤਰ੍ਹਾਂ ਦੇ ਬਿਆਨ ਦੇ ਕੇ ਸਰਕਾਰ ਦੇ ਜਾਂ ਲੋਕਾਂ ਦੇ ਮਨਾਂ ਦੇ ਵਿੱਚ ਫਰਕ ਪਾ ਰਹੇ, ਅਸੀਂ ਤਾਂ ਕਿਸਾਨ ਹਿਤੈਸ਼ੀ ਹਾਂ।
ਬਿਲਕੁਲ, ਉਹਨਾਂ ਦੀ ਕਿਸਾਨਾਂ ਪ੍ਰਤੀ ਬਿਆਨ ਕੁਛ ਹੈ। ਹੁਣ ਅਸੀਂ ਇੰਨੇ ਸਾਲ, 1.5 ਸਾਲ ਉੱਥੇ ਦਿੱਲੀ ਦੀ ਬਰੂਹਾਂ ਤੇ ਬੈਠੇ, ਉਹਨਾਂ ਨੇ ਗੁੰਮਰਾਹ ਕਰਕੇ ਸਾਨੂੰ ਠਾਲ ਤੇ ਜਿਹੜੇ ਖੇਤੀ ਕਾਨੂੰਨ ਤਿੰਨ ਸੀਗੇ ਉਹ ਲਾਗੂ ਕਰਦੇ ਜਾ ਰਹੇ ਆ, ਤਾਂ ਹੀ ਕਿਸਾਨਾਂ ਨੂੰ ਦੁਬਾਰੇ ਬੈਠਣ ਪਿਆ। ਇਹਨਾਂ ਤੇ ਕੋਈ ਵਿਸ਼ਵਾਸ ਨਹੀਂ ਕਰਦਾ ਬੀਜੇਪੀ ਤੇ।
ਠੀਕ ਹੈ। ਅੱਛਾ, ਐਮਐਸਪੀ ਦੀ ਗੱਲ ਹੋਈ ਸੀ, ਕਾਂਗਰਸ ਨੇ ਵੀ ਕਹਿਤਾ ਕਿ ਹੁਣ ਅਸੀਂ ਐਮਐਸਪੀ ਗਰੰਟੀ ਦਵਾਂਗੇ। ਹੁਣ ਤੁਹਾਨੂੰ ਲੱਗਦਾ ਕਿਸਾਨ ਜਿਹੜੇ ਉਹ ਕਾਂਗਰਸ ਦੀ ਹਮਾਇਤ ਕਰ ਸਕਦੇ ਆ? ਕਿਉਂਕਿ ਆਮ ਆਦਮੀ ਪਾਰਟੀ ਨੇ ਵੀ ਐਮਐਸਪੀ ਤੇ ਗੱਲ ਨਹੀਂ ਕੀਤੀ, ਬੀਜੇਪੀ ਦਾ ਪਹਿਲਾਂ ਹੀ ਵਿਰੋਧ ਹੈਗਾ।
ਦੇਖੋ ਜੀ, ਆਮ ਆਦਮੀ ਪਾਰਟੀ ਨੇ ਐਮਐਸਪੀ ਤੇ ਗੱਲ ਕੀਤੀ ਹੈ,
ਪਰ ਦਿੱਤੀ ਤਾਂ ਨਹੀਂ।
ਨਹੀਂ, ਥੋੜੀ ਵੇਟ ਤਾਂ ਕਰਨੀ ਪਏਗੀ, 2 ਸਾਲ ਹੀ ਹੋਈ ਹੈ ਨਾ ਹੱਲੇ ਸਰਕਾਰ ਨੂੰ। ਐਮਐਸਪੀ ਤੇ ਕਰੇਗੀ, ਮਾਨ ਸਾਹਿਬ ਆਪਣਾ ਕਿਸਾਨਾਂ ਦੇ ਹੱਕ ਦੇ ਵਿੱਚ ਹੈਗੇ ਆ। ਹਾਂ, ਕਿਉਂਕਿ 2 ਸਾਲ ਹੋਏ ਆ, ਪਲਾਨ ਤਾਂ ਬਣੇਗਾ ਨਾ ਜੀ।
ਐਮਐਸਪੀ ਤਾਂ ਸੈਂਟਰ ਨੇ ਦੇਣੀ ਹੈ ਜੀ। ਆਮ ਆਦਮੀ ਪਾਰਟੀ ਜਦੋਂ ਸੈਂਟਰ ਜਾਊਗੀ ਬਿਲਕੁਲ ਮਿਲੂਗੀ ਜੀ।
ਪਰ ਬਹੁਤ ਸਾਰੀ ਫਸਲਾਂ ਤੇ ਹਰਿਆਣਾ ਦੇ ਰਿਹਾ, ਪੰਜਾਬ ਕਿਉਂ ਨਹੀਂ ਦੇ ਰਿਹਾ?
ਪੰਜਾਬ ਵੀ ਹੁਣ ਭਗਵੰਤ ਮਾਨ ਨੇ ਦਿੱਤੀ ਹੈ ਜੀ, ਮੂੰਗੀ ਦੇ ਵੀ ਦਿੱਤੀ ਹੈ, ਹੋਰ ਫਸਲਾਂ ਤੇ ਵੀ ਅਨਾਉਂਸ ਕੀਤੀ ਹੈ ਜੀ।
ਮੈਂ ਨਾ ਇਹ ਜਾਣਨਾ ਚਾਹ ਰਹੀ ਹਾਂ ਕਿ ਤੁਸੀਂ ਸਾਰੇ ਗੱਲ ਕਰ ਰਹੇ ਸੀ, ਕਿਸੇ ਨੂੰ ਲੱਗਦਾ ਕਿ ਪੁਰਾਣੀਆਂ ਸਰਕਾਰਾਂ ਸਹੀ ਸੀ। ਆਪਾਂ ਪੰਜਾਬ ਦੀ ਗੱਲ ਕਰ ਲੈਂਦੇ ਹਾਂ। ਪੰਜਾਬ ਦੇ ਵਿੱਚ ਐਮਪੀ ਅਕਾਲੀ ਦਲ ਦੇ ਵੀ ਰਹੇ ਆ, ਪਹਿਲਾਂ ਗੱਠਜੋੜ ਸੀ ਬੀਜੇਪੀ ਔਰ ਅਕਾਲੀ ਦਲ ਦੇ ਨਾਲ, ਉਸ ਤੋਂ ਬਾਅਦ ਕਾਂਗਰਸ ਦੇ ਵੀ ਰਹੇ ਆ। ਤੁਸੀਂ ਸਾਰੇ ਵਿੱਚੋਂ ਕੋਈ ਜਣਾ ਹੱਥ ਖੜਾ ਕਰਕੇ ਦੱਸੋ ਵੀ ਅਕਾਲੀ ਬੀਜੇਪੀ ਦੇ ਜਿਹੜੇ ਐਮਪੀ ਸੀਗੇ ਉਹਨਾਂ ਨੇ ਤੁਹਾਡੇ ਇਲਾਕੇ 'ਚ ਜਾਂ ਤੁਹਾਡੇ ਹਲਕੇ ਦੇ ਵਿੱਚ ਕੰਮ ਕੀਤੇ ਹੋਣਗੇ। ਕੋਈ ਜਣਾ ਹੱਥ ਖੜਾ ਕਰ ਦਿਓ, ਕਿਸੇ ਨੂੰ ਲੱਗਦਾ ਹੋਵੇ ਕਿ ਅਕਾਲੀ ਦਲ ਔਰ ਭਾਜਪਾ ਗੱਠਜੋੜ ਦੇ ਵਿੱਚ ਕੰਮ ਹੋਇਆ।
ਦੇਖੋ ਇਦਾਂ ਜੀ, ਹੁਣ ਤੱਕ ਜਿੰਨੇ ਵੀ ਐਮਪੀ ਬਣੇ ਆ ਇਹਨਾਂ ਦੀ ਪਹਿਲਾਂ ਕੀ ਹੈ, ਆਪਸੀ ਇੱਕ ਸੈਟਿੰਗ ਹੋ ਜਾਂਦੀ ਸੀ। ਅਕਾਲੀ ਦਲ ਕੀ ਸੀ, ਅਕਾਲੀ ਦਲ ਤਾਂ ਬੀਜੇਪੀ ਨਾਲ ਸਾਂਝ ਸੀ ਉਹਨਾਂ ਦੀ ਆਪਸੀ, ਤੇ ਉਹਨਾਂ ਦੀ ਕਾਂਗਰਸ ਨਾਲ ਹੋ ਜਾਂਦੀ ਸੀ ਵੀ ਇਹ ਸੀਟ ਮੈਂ ਜਿੱਤਣੀ ਹੈ। ਜਿੱਦਾਂ ਹੁਣ ਸਾਡੀ ਪਟਿਆਲਾ ਸੀਟ ਤੋਂ ਲਾ ਲਓ ਮਹਾਰਾਣੀ ਪ੍ਰਨੀਤ ਕੌਰ, ਚਲੋ ਮਹਾਰਾਣੀ ਸ਼ਬਦ ਜਿਹੜਾ 1947 ਤੋਂ ਪਹਿਲਾਂ ਹੀ ਖਤਮ ਹੋ ਗਿਆ ਸੀ, ਅੱਜ ਵੀ ਚਲੋ ਚੱਲਦੇ ਆ ਕਿ ਮਹਾਰਾਣੀ। ਆਪਾਂ ਲੋਕਾਂ ਨੇ ਉਹਨਾਂ ਨੂੰ 4 ਵਾਰ ਐਮਪੀ ਬਣਾਇਆ, ਠੀਕ ਹੈ ਜੀ, ਆਪਾਂ ਲੋਕਾਂ ਨੇ ਬਣਾਇਆ। ਰਾਜੇ ਨੂੰ ਅਸੀਂ ਕੈਪਟਨ ਨੂੰ ਸੀਐਮ ਬਣਾਇਆ 3 ਵਾਰੀ, ਆਪਾਂ ਲੋਕਾਂ ਨੇ ਬਣਾਇਆ, ਕਾਂਗਰਸ ਦੇ ਉਹਦੇ ਨਾਲ ਬਣਾਇਆ। ਅੱਜ ਉਹ ਬੀਜੇਪੀ 'ਚ ਚਲੇ ਗਏ, ਠੀਕ ਹੈ, ਬੀਜੇਪੀ 'ਚ ਚਲੇ ਗਏ, ਉਹਨਾਂ ਨੂੰ ਲੋਕਾਂ ਦੀ ਤਾਂ ਕੋਈ ਪਰਵਾਹ ਨਹੀਂ ਨਾ, ਉਹਨਾਂ ਨੂੰ ਸਿਰਫ ਇਹ ਕਾਂਗਰਸ ਨੇ ਨਕਾਰਤਾ ਤੇ ਉਹ ਬੀਜੇਪੀ ਛਾਲ ਮਾਰ ਗਏ। ਉਹਨਾਂ ਨੂੰ ਕੀ ਪਿਆਰਾ ਕੁਰਸੀ, ਨਾ ਕਿ ਲੋਕ ਆਪਣੇ ਪਿਆਰੇ, ਠੀਕ ਹੈ ਜੀ। ਫਿਰ ਆਪਾਂ ਕਿਉਂ ਵੋਟ ਪਾਈਏ?
ਨੰਬਰ 1। ਨੰਬਰ 2, ਹੁਣ ਗੱਲ
ਤੁਹਾਡੇ ਅਨੁਸਾਰ ਗਵਰਨੈਂਸ ਸਹੀ ਨਹੀਂ ਸੀ ਬੀਜੇਪੀ ਔਰ ਅਕਾਲੀ ਦਲ?
ਹਾਂਜੀ, ਉਹਨਾਂ ਦਾ ਇੱਕ ਸੀ ਨਾ ਸੈਟਿੰਗ ਸੀ ਵੀ ਤੂੰ ਆ ਗਿਆ, ਤੂੰ ਨਾ ਮੈਨੂੰ ਕੁਝ ਕਹੀਂ, ਮੈਂ ਆ ਗਿਆ, ਤੂੰ ਮੈਨੂੰ ਨਾ ਕੁਝ ਕਹੀਂ, ਠੀਕ ਹੈ ਨੀ? ਇਹ ਤੀਜੀ ਧਿਰ ਆ ਗਈ, ਠੀਕ ਹੈ ਨਾ? ਇਹ ਤੀਜੀ ਧਿਰ ਆ ਗਈ, ਸ਼ਰੀਕ ਹੋਣਾ ਚਾਹੀਦਾ। ਸ਼ਰੀਕ ਜਦ ਤੱਕ ਹੋਏਗਾ ਨਹੀਂ ਤਦ ਤੱਕ ਮੰਨ ਲਓ ਇੱਕ ਪਿਓ ਦਾ ਇੱਕ ਹੀ ਪੁੱਤਰ ਹੈ, ਹੈ ਨਾ, ਉਹ ਆਪਣੀ ਮਨਮਾਨੀ ਕਰੂਗਾ, ਮਜਬੂਰਨ ਪਿਓ ਨੂੰ ਮੰਨਣੀ ਪਏਗੀ। ਇਸੇ ਤਰ੍ਹਾਂ ਸਾਡੇ ਪੰਜਾਬ ਨਾਲ ਹੁੰਦਾ ਆ ਰਿਹਾ ਸੀ ਇਹ, ਠੀਕ ਹੈ ਨਾ? ਹੁਣ ਇਹ ਤੀਜੀ ਧਿਰ ਆਈ ਹੈ। ਹੁਣ ਗੱਲ ਕਰ ਲਈਏ ਗਾਂਧੀ ਦੀ, 2014 ਦੇ ਅੰਦਰ ਆਪਾਂ ਲੋਕਾਂ ਨੇ ਗਾਂਧੀ ਨੂੰ ਆਮ ਆਦਮੀ ਪਾਰਟੀ ਤੋਂ ਐਮਪੀ ਬਣਾ ਕੇ ਭੇਜਿਆ ਸੀ। ਕਿਹਦੇ ਵਿਰੁੱਧ? ਮਹਾਰਾਣੀ ਪ੍ਰਨੀਤ ਕੌਰ ਦੇ ਵਿਰੁੱਧ। ਕਿਉਂ? ਕਿਉਂਕਿ ਆਪਾਂ ਨੂੰ ਦਿਖ ਰਿਹਾ ਸੀ ਵੀ ਇਹ ਰਾਣੀ ਆ, ਇੱਕ ਵਾਰ ਜਿੱਤ ਕੇ ਮਹਿਲਾਂ 'ਚ ਵੜ ਜਾਂਦੀ ਹੈ, ਕਿਸੇ ਨੂੰ ਨਹੀਂ ਮਿਲਦੀ। ਸਾਡੇ ਇਲਾਕੇ 'ਚ ਵੀ ਦੇਖੋ, ਸਾਨੂੰ ਕਿਹਨੇ ਦੱਸਿਆ? ਸਾਨੂੰ ਭਗਵੰਤ ਮਾਨ ਐਜ਼ ਏ ਜਦੋਂ ਐਮਪੀ ਸੀ, ਉਹਨਾਂ ਦੱਸਿਆ ਵੀ 25 ਕਰੋੜ ਰੁਪਈਆ 5 ਸਾਲ 'ਚ ਐਮਪੀ ਨੂੰ ਮਿਲਦਾ ਹੈ ਨਾ। ਸਾਨੂੰ ਬੋਲਣਾ ਉਹਨਾਂ ਨੇ ਸਿਖਾਇਆ, ਸਾਨੂੰ ਸਾਰੀ ਚੀਜ਼ ਉਹਨਾਂ ਨੇ ਸਿਖਾਈ, ਕਿੰਨਾ ਪੈਸਾ ਮਿਲਦਾ। ਸਾਨੂੰ ਤਾਂ ਪਤਾ ਹੀ ਨਹੀਂ ਜੀ, ਪਤਾ ਹੀ ਨਹੀਂ ਸੀ ਨਾ ਪਹਿਲਾਂ ਇਸ ਚੀਜ਼ ਦਾ।
ਪਹਿਲੀ ਗੱਲ ਤਾਂ ਇਹਨਾਂ ਨੇ ਜੋ ਗੱਲਾਂ ਕਹੀਆਂ, ਇਹ ਕਹਿੰਦੇ ਮਤਲਬ ਸਪੋਰਟ ਕਰ ਰਹੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ 2.5 ਸਾਲਾਂ 'ਚ ਬੜੇ ਕੰਮ ਕੀਤੇ, ਨੌਕਰੀਆਂ ਦਿੱਤੀਆਂ, ਫ੍ਰੀ ਬਿਜਲੀ, ਹੋਰ ਬੜੀਆਂ ਇਹਨਾਂ ਨੇ ਪ੍ਰਾਪਤੀਆਂ ਗਿਣਾ ਦਿੱਤੀਆਂ।
ਜਨਾਨੀਆਂ ਨੂੰ ਵੀ ਉਹ 1000 ਰੁਪਇਆ ਲੱਗ ਗਿਆ ਨਾ ਮਿਲਣ, ਤਾਂ ਕਰਕੇ ਵੀ ਕੰਮ ਕਾਫੀ ਹੋ ਗਿਆ ਨਾ।
ਨਹੀਂ, ਦੇਖੋ ਦੇਖੋ ਦੇਖੋ, ਮੈਂ ਉਹੀ ਗੱਲ ਕਹਿੰਦਾ, ਆਪਾਂ ਕੀ ਹੈ ਨਾ, ਇੱਕ ਬੰਦਾ ਨਾ ਵਧੀਆ ਕੰਮ ਕਰਦੇ ਜੀ, ਹੈ ਨਾ, ਇੱਕ ਉਸ ਤੋਂ ਦੇਖੋ, ਇੱਕ ਉਸ ਤੋਂ ਇੱਕ
ਹਾਂ, ਲਾਈਟ ਦਾ ਕੱਟ ਜੀ ਰਾਤ ਨੂੰ ਅੱਜ ਤੱਕ ਕਦੇ ਸਾਡੇ ਇਹ 'ਚ ਪੈਂਦਾ ਕੰਢੀ ਏਰੀਏ 'ਚ ਕਦੇ ਲਾਈਟ ਬੰਦ ਨਹੀਂ ਹੋਈ, ਚਾਹੇ ਕਾਂਗਰਸ ਰਹੀ ਚਾਹੇ ਅਕਾਲੀ ਦਲ ਰਿਹਾ। ਹੁਣ ਪਹਿਲੇ ਵਾਰ ਹੈ ਰਾਤ ਨੂੰ 9 ਵਜੇ ਲਾਈਟ ਬੰਦ ਹੋ ਜਾਂਦੀ ਹੈ ਜੀ, ਸਵੇਰੇ ਲਾਈਟ ਆਉਂਦੀ ਹੈ। ਹਾਂ, ਇੰਨੀ ਹਾਲਤ।
ਪਹਿਲਾਂ ਵੀ ਕੱਟ ਲੱਗਦੇ ਰਹੇ ਆ, ਜੇ ਅੰਕਲ ਨੂੰ ਪੁੱਛਾਂਗੇ।
ਬਿਲਕੁਲ ਨਹੀਂ, ਜੀਰੀਆਂ ਦੇ ਸੀ, ਜੀਰੀ ਦੇ ਸੀਜ਼ਨ ਦੇ ਵਿੱਚ ਹਫਤਾ ਹਫਤਾ ਸਾਡੇ ਬੋਰ ਪਾਣੀ ਛੱਡ ਦਿੰਦੇ ਤੇ ਹਫਤਾ ਹਫਤਾ ਲਾਈਟ ਨਹੀਂ ਕਦੇ ਬੰਦ ਹੋਈ ਹਜੇ ਜੀਰੀ ਨਾ। ਕਾਂਗਰਸ, ਮੈਂ ਇਹ ਨਹੀਂ ਕਹਿੰਦਾ ਵੀ ਕੱਲੀ ਅਕਾਲੀ ਪਾਰਟੀ ਨੇ, ਕਦੇ ਕਾਂਗਰਸ ਨੇ ਵੀ ਨਹੀਂ ਲਾਈਟ ਬੰਦ ਹੋਣ ਦੇਈ। ਹੁਣ ਇੰਨੀ ਹਾਲਤ ਖਰਾਬ ਹੈ ਨਾ, ਰਾਤਾਂ ਨੂੰ ਪਾਣੀ ਸਾਨੂੰ ਪਤਾ ਜਿਹੜੇ ਬਰਾਨ ਹੁੰਦੇ ਆ ਜ਼ਿਮੀਂਦਾਰ, ਰਾਤਾਂ ਨੂੰ ਪਾਣੀ ਦੇਣਾ ਪੈ ਰਿਹਾ ਜੀ ਸਾਨੂੰ।
ਸਰਕਾਰ ਦਾ ਤਾਂ ਇਸ਼ਤਿਹਾਰ ਚੱਲ ਰਿਹਾ, ਸਰਕਾਰ ਤਾਂ ਬਕਾਇਦਾ ਇਸ਼ਤਿਹਾਰ ਚਲਾ ਰਹੀ ਹੈ ਕਿ
ਨਹੀਂ ਹੈ ਕੋਈ, ਰਾਤ ਨੂੰ ਤਾਂ ਲਾਈਟ ਆਣੀ ਚਾਹੀਦੀ ਹੈ ਜੀ, ਰਾਤ ਨੂੰ ਵੀ ਲਾਈਟ ਨਹੀਂ ਆਉਂਦੀ।
ਤੁਹਾਡਾ ਕਿਹੜਾ ਪਿੰਡ ਹੈ?
ਅੰਬਲਾਲਾ ਹੀ ਹੈ ਜੀ ਇਹ।
ਇਹ ਤੁਹਾਡੇ ਪਿੰਡ ਦੇ ਇਹ ਘਰੇ ਲਾਈਟ ਜਾਂਦੀ ਹੀ ਨਹੀਂ?
ਬਿਲਕੁਲ, ਕਿ ਕੋਹਾਓ ਇਹਦਾ ਖੇਤੀਆਂ ਨਹੀਂ ਕਰਦੇ ਤੁਸੀਂ ਪਿੰਡ ਵਾਲਿਆਂ ਤੋਂ।
ਜੀ ਕਣਕ ਨੂੰ ਅੱਗ ਲੱਗਦੀ ਹੈ ਜੀ, ਠੀਕ ਹੈ, ਤਾਂ ਕੱਟ ਲੱਗਦੇ ਤੇ ਜੀ, ਠੀਕ ਹੈ। ਆਪਣੀ ਗੱਲ ਮੁੱਖ ਰੱਖੋ, ਨਹੀਂ ਰਾਤ ਨੂੰ ਲੜ ਕਿਸ ਟਾਈਮ ਛੱਡਾ ਬੋਲੋ।
9 ਵਜੇ ਦੇ ਖੇਤਾਂ 'ਚ ਨਹੀਂ, ਪਿੰਡ ਵਾਲੀ ਤਾਂ ਹੈਗੀ ਆ।
ਜੀ ਨੂੰ ਇੱਕ ਸਵਾਲ ਪੁੱਛੋ ਵੀ ਇਹਨਾਂ ਦੇ ਵਾਰਡ ਦੇ ਵਿੱਚ ਅੱਜ ਟਰਾਂਸਫਾਰਮਰ ਲੱਗਿਆ ਨਵਾਂ ਜਾਂ ਨਹੀਂ ਲੱਗਿਆ?
ਉਹ ਤਾਂ
ਲਾਈਟ ਭੱਜੇਗੀ ਜਾਂ ਨਹੀਂ ਭੱਜੇਗੀ?
ਦੇ ਨਹੀਂ, ਪਿੰਡ ਦੀ ਲਾਈਟ ਹੈ, ਉਹ ਆ ਰਹੀ ਹੈ, ਉਹਦੇ ਪਿੱਛੇ ਨਹੀਂ ਅਸੀਂ ਕਹਿੰਦੇ, ਸਿਰਫ ਖੇਤਾਂ ਦੇ। ਉਹ ਤਾਂ ਜੀ ਅਧਿਕਾਰ ਹੈ, ਜਾਂ ਲਾਈਟ ਨਹੀਂ ਸਾਡੇ ਪਹੁੰਚਦੀ, ਅਸੀਂ ਟਰਾਂਸਫਾਰਮ ਅੱਜ ਨਹੀਂ ਦਈਆਂ, ਪਹਿਲਾਂ ਵੀ ਐਪਲੀਕੇਸ਼ਨਾਂ ਦਈਆਂ ਵੀ ਸਾਡੇ ਕੋਲ ਲਾਈਟ ਨਹੀਂ ਪਹੁੰਚਦੀ ਹੈ। ਹੁਣ
ਠੀਕ ਹੈ,
ਜਦ ਕੋਈ ਮੇਨਟੇਨੈਂਸ ਹੋਣੀ
ਹਵਾ ਚੱਲੀ ਸੀ, ਹਨੇਰੀ ਆਈ ਸੀ, ਤੂਫਾਨ ਆਇਆ ਸੀ, ਇਸ ਕਰਕੇ ਰਿਪੇਅਰ ਤਾਂ ਕਰਨੀ ਹੈ ਨਾ ਜੀ।
ਬਿਜਲੀ ਦਾ ਮੁੱਦਾ ਹੋ ਗਿਆ। ਅੱਛਾ, ਉਹਨਾਂ ਨੇ ਆਪੋ ਆਪਣੀ ਗੱਲ ਰੱਖੀ ਹੈ ਨਾ। ਹੁਣ ਤੁਸੀਂ ਪਿੰਡ ਦੇ ਵਸਿੰਦੇ ਹੋ, ਪਾਰਟੀਬਾਜ਼ੀ ਦੀ ਗੱਲ ਨਹੀਂ ਕਰਨੀ, ਪੂਰੀ ਸੱਚਾਈ ਦੀ ਗੱਲ ਕਰਨੀ। ਉਹਨਾਂ ਦੋਵਾਂ ਧਿਰਾਂ ਦੇ ਵਿੱਚ ਕਿੰਨੀ ਕੁ ਸੱਚਾਈ, ਕਿਹਦੀ ਕਿਹਦੀ ਕਿੰਨੀ ਸੱਚਾਈ?
ਮੈਂ ਪੁਲ ਬਾਰੇ ਦੱਸਦਾ ਜੀ ਗੱਲ। ਬਾਬਾ ਜੀ ਕੜਾਮ ਵਾਲਿਆਂ ਨੇ ਪੁਲ ਲਾਇਆ, ਸੰਗਤਾਂ ਨੇ ਪੈਸੇ ਦਏ ਹੈ। ਅਸੀਂ ਸਾਰੇ ਪਿੰਡਾਂ ਮਾ ਗਰਾਹੀ ਇਕੱਠੀ ਕਰਨ ਜਾਂਦੇ, ਕਾਂਗਰਸੀਆਂ ਨੇ ਵੀ ਦਏ ਹੈ, ਅਕਾਲੀਆਂ ਨੇ ਵੀ ਦਏ, ਝਾੜੂ ਵਾਲਿਆਂ ਨੇ ਵੀ ਦਏ। ਪਾਰਟੀ का इसमें कोई सवाल नहीं था, पर सरकार का पैसा इसमें कोई नहीं लगा जी।
ਅੱਛਾ।
25 ਲੱਖ ਆਇਆ था ਰਾਣੀ का, ਰਾਣੀ का 25 ਲੱਖ ਦੇਗੀ ਚੈੱਕ। ਉਹ ਚੈੱਕ ਉਹਨੇ ਤੜਵਾਣੇ ਨੂੰ ਗਏ ਜੀ ਹਮੇ। ਜਦ ਅਕਾਲੀਆਂ ਕੀ ਸਰਕਾਰ ਤੀ, ਉਹ ਕਹਿਣ ਲੱਗੇ ਵੀ 10 ਲੱਖ ਇੱਕੇ ਵਿੱਚ ਤੇ ਸਾਨੂੰ ਕੱਟਣੇ ਆ। ਕੜਾਂ ਵਾਲੇ ਬਾਬਾ ਜੀ ਕਹਿਣ ਲੱਗੇ ਵੀ ਇੱਕ ਪੰਜੀ ਨਹੀਂ ਕੱਟਣ ਦਿੰਦੇ, ਪੈਸੇ ਲੱਗੇ ਚਾਹੇ ਨਾ ਲੱਗੇ। ਉਹ ਫਿਰ ਵਾਪਸ ਹੋ ਗਿਆ ਜੀ।
ਅੱਛਾ, ਇਹ ਕਾਰਨ ਸੀ ਚੈੱਕ?
ਹਾਂਜੀ, ਫਿਰ ਉਹ ਵਾਪਸ ਹੋ ਗਿਆ ਜੀ, ਚੈੱਕ ਵਾਪਸ ਹੋ ਗਿਆ। ਫਿਰ ਰਾਣੀ ਸਾਹਿਬ ਨੇ ਸਾਨੂੰ ਉੱਥੇ ਬੁਲਾਇਆ ਬਾਬਾ ਜੀ ਕੜਾਮ ਡੇਰੇ 'ਚ, ਸਾਨੂੰ ਉਹਨੇ ਨਗਦ ਫਿਰ ਪੈਸੇ ਦਏ ਆ ਜਿਹੜੇ ਅਸੀਂ ਦੱਸ ਨਹੀਂ ਸਕਦੇ ਜੀ ਬਸ। ਹਾਂ ਜੀ।
ਠੀਕ ਹੈ।
ਦਏ ਜੀ ਪੈਸੇ। ਫਿਰ 25 ਲੱਖ ਦੇ ਆ ਜੀ ਐਨ ਕੇ ਸ਼ਰਮਾ ਨੇ। ਹਾਂਜੀ।
ਠੀਕ ਹੈ। ਅੱਛਾ, ਇੱਕ ਚੀਜ਼ ਹੋਰ ਵੀ ਹੈ।
ਉਹ ਟੁੱਟਣ ਨਹੀਂ ਦਿਆ ਜੀ ਚੈੱਕ ਉਰੇ।
ਠੀਕ ਹੈ, ਰੂਲਿੰਗ ਪਾਰਟੀ ਜਿਹੜੀ ਵੀ ਹੁੰਦੀ, ਚਾਹੇ ਉਹ ਪਹਿਲਾਂ ਅਕਾਲੀ ਦਲ ਸਰਕਾਰ ਰਹੀ ਹੈ, ਉਸ ਤੋਂ ਬਾਅਦ ਚਾਹੇ ਕਾਂਗਰਸ, ਜਿਹੜੀ ਮਰਜ਼ੀ ਪਾਰਟੀ ਦੀ ਗੱਲ ਕਰ ਲਈਏ, ਜਦੋਂ ਵੀ ਕੋਈ ਮੈਨੂੰ ਲੱਗਦਾ ਪਿੰਡਾਂ 'ਚ, ਇਲਾਕਿਆਂ 'ਚ, ਕਸਬਿਆਂ 'ਚ ਕੋਈ ਸਮੱਸਿਆ ਹੁੰਦੀ ਹੈ ਤਾਂ ਉਹ ਪੈਸੇ ਇਕੱਠੇ ਕਰਨੇ ਪੈਂਦੇ ਆ, ਹਨਾ? ਤੁਸੀਂ ਵੀ ਸਾਰੇ ਸਹਿਮਤ ਹੋਣੇ ਇਸ ਚੀਜ਼ ਦੇ ਨਾਲ। ਸੋ ਠੀਕ ਹੈ, ਮਕਸਦ ਜਿਹੜਾ ਉਹ ਪੂਰਾ ਹੋਣਾ ਚਾਹੀਦਾ।
ਦੇਖੋ ਮੈਡਮ ਜੀ, ਜਿਹੜੀ ਕਾਂਗਰਸ ਹੈ, ਬੀਜੇਪੀ ਦੀ ਵਿਰੋਧੀ ਧਿਰ ਹੈ, ਉਹਨਾਂ ਨੇ ਆਪਣੀ ਗੱਲ ਰੱਖਣੀ ਹੈ। ਮੈਨੀਫੈਸਟੋ ਭਾਜਪਾ ਵਾਲਿਆਂ ਨੇ ਵੀ ਬਣਾਇਆ, ਰਾਹੁਲ ਜੀ ਨੇ ਆਪਣਾ ਘੁੰਮ ਕੇ ਬਣਾਇਆ, ਪੈਦਲ ਯਾਤਰਾ ਕਰਕੇ ਸੰਕੇਤ ਲੋਕਾਂ ਦੇ ਲੈ ਕੇ ਗੱਲਾਂ ਕੀਤੀਆਂ ਨੇ। ਉਹਦੇ ਵਿੱਚ ਆਪਾਂ ਨੂੰ ਪਤਾ ਹੈ, ਉਹਦੇ ਵਿੱਚ ਰੋਜ਼ਗਾਰ ਦੀ ਵੀ ਗੱਲ ਹੋਈ ਹੈ, ਮਹਿਲਾਵਾਂ ਦੇ 8000 ਦੀ ਵੀ ਗੱਲ ਹੋਈ ਹੈ, ਕਈ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਰੱਖੀਆਂ। ਹੁਣ ਇਹ ਲੋਕਾਂ ਨੇ ਦੇਖਣਾ ਹੈ, ਕਿਉਂਕਿ ਹੁਣ ਪੰਜਾਬ 'ਚ ਜਿਹੜੀ ਪਾਰਟੀ ਆਈ ਸੀ, 1000 ਦੀ ਗੱਲ ਕਰਦੇ ਆ ਬੀਬੀਆਂ ਦੇ, ਆਪਾਂ ਪਾਰਟੀ ਤੋਂ ਲੋਕਾਂ ਦੇ ਹੁਣ ਸਾਰੀਆਂ ਤੋਂ ਹੀ ਵਿਸ਼ਵਾਸ ਉੱਠਦੇ ਜਾ ਰਹੇ ਆ। ਮੈਂ ਜਿਹੜਾ ਮੇਨ ਗੱਲ ਹੈ, ਕੋਈ ਵੀ ਹੈ, ਮੈਂ ਇੱਕ ਨਹੀਂ, ਜੇ ਮੈਂ ਕਾਂਗਰਸੀ ਹਾਂ ਤਾਂ ਇਕੱਲੀ ਕਾਂਗਰਸ ਦੀ ਨਹੀਂ ਗੱਲ ਕਰੂੰਗਾ। ਵਿਸ਼ਵਾਸ ਉੱਠ ਗਏ। ਹੁਣ ਕੀ ਕਰ ਰਹੇ ਹੈ ਇੱਥੇ ਲੋਕਲ ਚੋਣਾਂ 'ਚ, ਮੈਂ ਵੀ ਰੋਜ਼ ਹੀ ਘੁੰਮ ਰਿਹਾ, ਵੀ ਅਸੀਂ ਵੋਟਾਂ ਤੋਂ ਨਾਲ ਹੀ ਤੁਹਾਨੂੰ ਬਸ 1000 ਰੁਪਈਆ ਦੇ ਦਾਂਗੇ, ਇਹ ਕਿਹਾ ਜਾ ਰਿਹਾ। ਤੁਸੀਂ ਵੀ ਸਮਝਦੇ ਹੋ, ਤੁਸੀਂ ਟੀਵੀ ਚਲਾ ਰਹੇ ਹੋ। ਸੋ ਇਹ ਵੀ ਇੱਕ ਬੁੱਧੂ ਬਣਾਉਣ ਵਾਲੀ ਗੱਲ ਹੈ, ਜਦ ਕਿ ਉਦੋਂ ਗੱਲ ਇਹ ਆਈ ਸੀ ਵੀ ਹਰਾ ਪੈਨ ਆਣ ਦੋ ਹੱਥ 'ਚ ਸਾਡੇ, ਨਾਲ ਦੀ ਨਾਲ ਬੀਬੀਆਂ ਨੂੰ 18 ਸਾਲ ਤੋਂ ਲੈ ਕੇ ਓਵਰ ਏਜ ਜਿੰਨੀ ਮਰਜ਼ੀ ਹੋਵੇ, ਏਜ ਦਾ ਕੋਈ ਚੱਕਰ ਨਹੀਂ ਹੋਵੇਗਾ। 18 ਤੋਂ ਸਾਡੀਆਂ ਭੈਣਾਂ ਦੇ ਸ਼ੁਰੂ ਕਰਕੇ 1000 ਰੁਪਈਆ ਸਰਕਾਰ ਬਣਨ ਤੋਂ ਅਗਲੇ ਮਹੀਨੇ ਤੋਂ ਸ਼ੁਰੂ ਹੋ ਜਾਏਗਾ। It means ਉਹਨਾਂ ਦਾ 25-25 ਹਜ਼ਾਰ ਰੁਪਈਆ ਹੋ ਗਿਆ।
ਸਰਕਾਰ ਸਾਡੀ ਚੱਲ ਰਹੀ ਹੈ ਕਰਜ਼ੇ ਤੇ, ਤਿੰਨ ਵਾਰ ਕਰਜ਼ਾ ਪਹਿਲਾਂ ਹੋ ਗਿਆ, ਇਲੈਕਸ਼ਨ ਤੋਂ ਬਾਅਦ ਹੁਣ ਕਰਜ਼ਾ।
ਉਹ ਕਹਿ ਰਹੇ ਕਿ ਪੁਰਾਣੀਆਂ ਸਰਕਾਰਾਂ ਛੱਡ ਕੇ ਗਈਆਂ, ਅਸੀਂ ਤਾਂ ਕਹਿੰਦੇ ਕਿਸ਼ਤਾਂ ਦੇ ਰਹੇ ਹਾਂ।
ਕਿਹਦੀਆਂ?
ਇਹ ਜਿਹੜੇ ਪੁਰਾਣੀਆਂ ਸਰਕਾਰਾਂ ਕਰਜ਼ਾ।
ਨਹੀਂ, ਫਿਰ ਨਵਾਂ ਲੈਣ ਦੀ ਕੀ ਲੋੜ ਹੈ? ਕਿਸ਼ਤਾਂ ਪੁਰਾਣੇ ਦੀਆਂ ਦੇਈ ਜਾਓ, ਇਨਕਮ ਹੈ ਹੀ ਨਹੀਂ ਸਰਕਾਰ ਕੋਲ। ਬਹੁਤ ਦੇਖੋ ਮੈਡਮ ਜੀ, ਸ਼ੋਰ ਸੁਣਦੇ ਆ ਆਪਣੇ, ਆਪਾਂ ਨੂੰ ਸ਼ਰਾਬ ਚੋਂ ਪੈਸਾ ਬਚਦਾ ਹੈ, ਆਪਣਾ ਮਾਈਨਿੰਗ ਵੀ ਹੈ, ਸਾਰੇ ਬਹੁਤ ਕੰਮ ਹੈ, ਸਰਕਾਰ ਨੂੰ ਪੈਸਾ ਆਉਂਦਾ ਹੀ ਆਉਂਦਾ, ਉਹਦੇ ਚੋਂ ਕਿਸ਼ਤਾਂ ਭਰੋ।
2 ਸਾਲ 2 ਮਹੀਨੇ ਇਸ ਨੂੰ ਸਰਕਾਰ ਨੂੰ ਬਣੇ, 1000 ਪਾਰਟੀ ਕੀ ਜੋ 1000 ਮਹੀਨਾ ਜੋ ਮਹਿਲਾ ਨੂੰ ਦੇਣੇ ਵਾਲੀ ਗੱਲ ਹੋਈ, ਬਿਲਕੁਲ ਉਹਨਾਂ ਨੇ ਆਪਣੇ ਉਸ ਮਾ ਚੋਣ ਮੈਨੀਫੈਸਟੋ ਮਾ ਕਿਹਾ ਸੀਗਾ, ਪਰ ਅਜੇ 5 ਸਾਲ ਨਹੀਂ ਹੋਏ। 5 ਸਾਲ ਕੇ ਵਿੱਚ ਮੈਂ ਜੋ ਵਾਅਦੇ ਕਰੇ ਜਾਏਂਗੇ ਉਹਨਾਂ ਮੈਂ ਕੁਛ ਨੇ ਪੂਰੇ ਕਰੇ, ਜੋ ਕੋਈ ਝੂਠ ਨਹੀਂ ਆ, ਮੈਨੂੰ ਕੋਈ ਝੂਠ ਦੱਸ ਦੇ। ਫਸਟ ਨੰਬਰ ਜਦੋਂ ਸਰਕਾਰ ਬਣੀ ਹੈ ਉਸ ਟਾਈਮ ਸਭ ਤੋਂ ਪਹਿਲਾਂ ਜਿਹੜੀ 6-6 8-8 ਪੈਨਸ਼ਨਾਂ ਉਹ ਬੰਦ ਕਰੀਆਂ, ਇੱਕ ਬਹੁਤ ਬੜਾ ਤਕੜਾ ਕਦਮ ਹੈ ਜਿਹੜਾ ਕੋਈ ਚੱਕ ਨਹੀਂ ਸਕਦਾ। ਇਹ ਮਤਲਬ ਇੱਕ ਮੁੱਖ ਮੰਤਰੀ ਦਾ ਬਹੁਤ
ਸਰਕਾਰਾਂ ਦੇ ਜਿਹੜੇ ਚੰਗੇ ਕੰਮ ਨੇ ਉਹਨਾਂ ਦੀ ਸ਼ਲਾਘਾ ਵੀ ਹੋਣੀ ਚਾਹੀਦੀ।
ਸਾਥੀਓ, ਦੂਸਰਾ ਨੰਬਰ ਜਿਹੜੀ ਅੱਗੇ ਬਿਜਲੀ ਮਾਫ ਕੀ ਗੱਲ ਸੀ, ਪਹਿਲਾਂ ਕੁਝ SC BC ਵਗੈਰਾ ਨਹੀਂ 1 ਕਿਲੋਵਾਟ ਕੇ ਉੱਪਰ ਮਾਫ ਕਰੀ ਜਾਂਦੀ ਸੀ, ਉਹ ਇਹਨਾਂ ਨੇ 600 ਯੂਨਿਟ A ਤੇ ਲੈ ਕੇ Z ਤੱਕ ਕਰਦੀ, ਕਿਉਂਕਿ ਕਈ ਜਿਹੜੇ ਚੰਗੀ ਕਾਸਟ ਵਾਲੇ ਬੰਦੇ ਤੋਂ ਕਹਿੰਦੇ ਸਾਨੂੰ ਕਿਆ ਫਾਇਦਾ। ਕਈ ਵਾਰੀ BC SC ਵਾਲੇ ਚੰਗੇ ਖਾਂਦੇ ਪੀਂਦੇ ਘਰ ਤੇ ਉਹ 200 ਯੂਨਿਟ ਦਾ ਫਾਇਦਾ ਲੈ ਰਹੇ ਤੇ ਉਹਨਾਂ ਨੇ ਸਭ ਨੂੰ ਬਰਾਬਰ ਕਰ ਦਿਆ, ਨਾ 1 ਕਿਲੋਵਾਟ ਦੇਖਿਆ, ਨਾ 2 ਕਿਲੋਵਾਟ ਦੇਖਿਆ, ਨਾ 4 ਕਿਲੋਵਾਟ ਦੇਖਿਆ, ਉਹਨਾਂ ਨੇ ਪੂਰਿਆਂ ਨੂੰ। ਇੱਕ ਮਿੰਟ ਜੀ, तो उसके ਵਿੱਚ ਉਹਨੇ ਸਭ ਨੂੰ ਮਾਫ ਕਰਿਆ, 90% ਬੰਦਿਆਂ ਕੇ ਮਾਫ ਆ ਰਹੇ ਹੈਗੇ। ਦੂਆ ਨੰਬਰ ਵੀ ਕਰਜ਼ੇ ਕੀ ਗੱਲ ਕਰੀ ਹੈ, ਦੇਖੋ ਕਰਜ਼ਾ ਲੈਣਾ ਬਿਲਕੁਲ ਸਾਨੂੰ ਵੀ ਮਹਿਸੂਸ ਹੁੰਦਾ ਵੀ ਪੰਜਾਬ ਕਰਜ਼ੇ ਕੇ ਵਿੱਚ ਮਾਰਿਆ, ਪਰ ਤੁਸੀਂ ਅੰਕੜੇ ਕੱਢ ਕੇ ਦੇਖੋ ਜਦ ਤੋਂ ਸਰਕਾਰਾਂ ਬਣੀਆਂ 1992 ਤੋਂ ਬਾਅਦ, ਜਦੋਂ ਬੇਅੰਤ ਸਿੰਘ ਦੀ ਸਰਕਾਰ ਸੀ, ਜਿਹੜੀ ਜਿਹੜੀ ਸਰਕਾਰ ਬਦਲਦੀ ਰਹੀ ਹੈ ਉਮਾ ਕਰਜ਼ਾ ਵੱਧਦਾ ਚਲਿਆ ਗਿਆ, ਘਟਿਆ ਕਦੀ ਨਹੀਂ ਹੈਗਾ। ਇਹ ਘਟੇਗਾ ਜੇ 5 ਸਾਲ ਹੋਵੇਂਗੇ, ਅਗਰ ਇਹ ਘਟੇਗਾ ਨਹੀਂ ਜਾਂ ਅਗਰ ਵਧੇਗਾ ਅਸੀਂ ਵੀ ਇਹਨਾਂ ਨੂੰ ਪੁੱਛਾਂਗੇ।
ਅੱਛਾ, ਮਾਫ ਕਰਨਾ, ਮੈਂ ਤੁਹਾਨੂੰ ਰੋਕ ਰਹੀ ਹਾਂ, ਮੈਂ ਇਹਨਾਂ ਦੀ ਗੱਲ ਨਹੀਂ ਕਰ ਰਹੀ। ਅਸੀਂ ਜੇ ਚੰਡੀਗੜ੍ਹ ਦੀ ਗੱਲ ਕਰ ਲਈਏ, ਉੱਥੇ ਵਿਰੋਧੀ ਧਿਰ ਕਾਂਗਰਸ ਵੀ ਹੈ, ਅਕਾਲੀ ਦਲ ਵੀ ਹੈ, ਬੀਜੇਪੀ ਹੈ। ਉਹ ਕਹਿੰਦੇ ਕਿ ਕਰਜ਼ਾ ਅਸੀਂ ਵੀ ਲੈਂਦੇ ਸੀ, ਪਰ ਕਹਿੰਦੇ ਜਿਸ ਰਫ਼ਤਾਰ ਨਾਲ ਆਮ ਆਦਮੀ ਪਾਰਟੀ ਲੈ ਰਹੀ ਹੈ, ਇੰਨਾ ਅਸੀਂ 70 ਸਾਲਾਂ 'ਚ ਨਹੀਂ ਲਿਆ ਜਿੰਨਾ ਇਹਨਾਂ ਨੇ 2 ਸਾਲਾਂ 'ਚ ਲੈ ਲਿਆ।
ਹਾਂ ਦੋ ਮੈਂ ਇਹ ਗੱਲ ਤੁਸੀਂ ਬਹੁਤ ਵਧੀਆ ਗੱਲ ਕਰੀ ਹੈ। ਦੇਖੋ ਉਸ ਟਾਈਮ ਜਿਹੜੀ ਵਿਰੋਧੀ ਸਰਕਾਰ ਹੈ, ਜਿਸਕਾ GST ਜਦੋਂ ਲੱਗੀ ਹੈ, ਮੋਦੀ ਸਾਹਿਬ ਨੇ ਲਾਈ ਹੈ, ਇਹ ਤੋਂ ਲੈ ਕੇ ਜੜ ਤੱਕ ਪੈਸਾ ਸਾਰਾ ਪਹਿਲਾਂ ਸੈਂਟਰ ਮਾ ਜਾਂਦਾ। ਜਦੋਂ ਮੇਰੀ ਜੇਬ 'ਚ ਪੈਸਾ ਆ ਗਿਆ, ਮੈਂ ਤੈਨੂੰ ਵੱਧ ਦੇਵਾਂ, ਉਹਨੂੰ ਦੇਵਾਂ, ਇਹ ਇੱਥੇ ਇੱਕ ਬੇਈਮਾਨੀ ਹੋ ਰਹੀ ਹੈ। 1800 ਕਰੋੜ ਰੁਪਇਆ ਜਿਹੜਾ ਸਾਡਾ ਫੰਡ ਹੈ ਉਹ ਰੋਕੇ ਵਾ ਪਿਆ। ਦੇਖੋ ਪੈਸੇ ਨਾਲ ਤਾਂ ਕੰਮ ਚੱਲਣਾ, ਇਸ ਕਰਕੇ ਮਤਲਬ ਇਹ ਜਿਹੜੀ ਉੱਪਰ ਵਿਰੋਧੀ ਸਰਕਾਰ ਆ ਉਹ ਇਹਨੂੰ ਬਿਲਕੁਲ ਖਤਮ ਕਰਨਾ ਚਾਹ ਰਹੀ ਹੈ, ਕਿ ਉਹ ਕਹਿੰਦੀ ਵੀ ਇੱਥੋਂ ਦੂਸਰੀ ਦੂਸਰੀ ਪਾਰਟੀ ਆਵੇ ਨਾ, ਉਹ ਤਾਂ ਆਪਣੇ ਬਦਲ ਬਦਲ ਕੇ ਬੰਦੇ ਵੀ ਤਿਆਰ ਕਰ ਲਈਏ ਉਹਨਾਂ ਨੇ ਤੋਂ।
ਜਿਹੜੀ 1000 ਦੀ ਗੱਲ ਕਰ ਰਿਹਾ ਮੈਂ, ਜਿਹੜੀ ਮਾਨ ਸਾਹਿਬ ਹੈ, ਮੇਰਾ ਵੀ ਫਾਰਮ ਕੈਪਟਨ ਸਾਹਿਬ ਦਾ ਘਰ ਘਰ ਨੌਕਰੀ ਵਾਲਾ ਭਰਿਆ ਵਾ ਪਿਆ।
ਉਹ ਮੇਰੇ ਕੋਲ ਵੀ ਪਿਆ ਜੀ, ਮੇਰੇ ਕੋਲ ਵੀ ਪਿਆ।
ਮੇਰੀ ਮਾਂ ਨੇ ਮੈਨੂੰ ਕਿਹਾ ਵੀ ਹਾਂ ਤੈਨੂੰ ਨੌਕਰੀ ਮਿਲੂਗੀ, ਘਰ ਜਾ ਕੇ ਫਾਰਮ ਭਰ ਦੇ, ਪਰ ਮੈਨੂੰ ਪਤਾ ਤਾਂ ਲੀਡਰਾਂ ਦੇ ਵਾਅਦਿਆਂ ਦਾ, ਮੈਂ ਫੇਰ ਵੀ ਫਾਰਮ ਭਰਿਆ।
ਹਾਂਜੀ,
ਤੇ ਦੂਜੀ ਗੱਲ ਜਿਹੜੀ ਅਸੀਂ ਕਰਦੇ ਆਂ, ਜਿਹੜਾ ਕਾਂਗਰਸ ਤੇ ਆਮ ਆਦਮੀ ਦਾ ਅਲਾਇੰਸ ਹੈ, ਸਾਰਿਆਂ ਨੂੰ ਪਤਾ ਹੈ, ਪੰਜਾਬ 'ਚ ਵੱਖਰੋ ਵੱਖਰੇ ਹੈ।
ਤੁਹਾਨੂੰ ਪਤਾ ਲੱਗ ਗਿਆ ਸੀ, ਇੱਕ ਮਿੰਟ, ਤੁਹਾਨੂੰ ਪਤਾ ਲੱਗ ਗਿਆ ਸੀ ਮੈਂ ਸਵਾਲ ਪੁੱਛਣਾ, ਕਿਉਂਕਿ ਪੂਰੇ ਦੇਸ਼ 'ਚ ਤੁਹਾਡਾ ਅਲਾਇੰਸ ਹੈ, ਇੱਥੇ ਤੁਸੀਂ
ਨਹੀਂ ਸੁਣੋ ਗੱਲ ਪੂਰੀ ਨਾ ਨਾ, ਮੈਂ ਉਹੀ ਗੱਲ ਕਰ ਰਿਹਾ, ਤੁਹਾਡੇ ਮਨ ਦੀ ਮੈਂ ਪੜ੍ਹ ਗਿਆ ਪਹਿਲਾਂ ਹੀ ਗੱਲ।
ਤੇ ਦੂਜੀ ਗੱਲ, ਜਿਹੜੀ ਆਮ ਆਦਮੀ ਪਾਰਟੀ ਦੀ ਇੱਕੋ ਇੱਕ ਸੋਚ ਹੈ, ਜਿਹੜੀ ਸਿਹਤ ਦੀ ਗੱਲ ਕਰਦੀ ਹੈ, ਸਿੱਖਿਆ ਦੀ ਗੱਲ ਕਰਦੀ ਹੈ, ਰੁਜ਼ਗਾਰ ਦੀ ਗੱਲ ਕਰਦੀ ਹੈ ਤੇ ਖੇਡਾਂ ਦੀ ਗੱਲ ਕਰਦੀ ਹੈ। ਕਾਂਗਰਸ ਨੇ ਰਾਜ ਕੀਤਾ ਹੈ, ਪਰ ਆਪਣੇ ਨੌਜਵਾਨੀ ਬਾਹਰ ਗਈ। ਤੁਸੀਂ ਦੇਖੋ ਵੀ ਪਿਛਲੇ 5 ਸਾਲ ਕੈਪਟਨ ਸਾਹਿਬ ਦਾ ਬਹੁਤ ਡਾਊਨ ਰਿਹਾ ਰਿਕਾਰਡ। ਉਹਨਾਂ ਨੇ ਬਹੁਤ ਕੰਮ 'ਚ ਬਹੁਤ ਕਮੀਆਂ ਛੱਡੀਆਂ। ਜਿਹੜੇ ਵਾਅਦੇ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਖਾ ਕੇ ਗਏ ਸੀਗੇ, ਉੱਥੇ ਬਹੁਤ ਜ਼ਿਆਦਾ ਜਿਹੜੇ ਸਿੱਖ ਕੌਮ ਨੂੰ ਪਰੇਸ਼ਾਨੀਆਂ ਝੱਲਣੀ ਪਈਆਂ।
ਮੇਰਾ ਜੀ ਪਿੰਡ ਦੇ ਵਿੱਚ ਆਪਣੇ ਪੜੋਸੀ ਨਾਲ ਥੋੜ੍ਹੀ ਜਿਹੀ ਲੜਾਈ ਹੋ ਗਈ ਜੀ, ਪੰਜ ਚਾਰ ਲੱਫੜ ਥਪੇੜੇ ਜੀ। ਉਸ ਬੰਦੇ ਨਾਲ ਮੇਰਾ ਜੀ ਹਾਈ ਕੋਰਟ ਤੱਕ ਮੈਨੂੰ ਘੁਮਾਇਆ ਉਸ ਬੰਦਾ, ਇਸ ਨਾਲ ਢਿੱਲੋਂ ਨਾਲ, ਬਗੈਲ ਪਿੰਡ ਕੇ ਬੰਦੇ ਗੈਲ ਲੱਕਾ। ਇੱਕੋ ਦਿਨ ਮੈਂ ਇੱਕੋ ਰਾਤ ਮੈਂ ਮੇਰੇ ਪਰ ਕੇਸ ਕਰਿਆ ਇਸ ਬੰਦੇ ਨਾਲ। ਇਹ ਬੰਦਾ ਆਪ ਤੋਂ ਸਰਪੰਚ ਨਹੀਂ ਬਣ ਸਕਿਆ, ਕਦੀ ਕੁਛ ਨਹੀਂ ਬਣ ਸਕਿਆ। ਮੁੜ ਮੁੜ ਕਾ ਵੋਟਾਂ ਬਥੇਰੀ ਪਾ ਕੇ ਦੇਖ ਲਈ ਹਮੇਸ਼ਾ ਨੂੰ, ਪਰ ਉਹ ਬੰਦਾ ਖਤਮ ਹੈ ਜੀ ਉਹ।
ਤੁਸੀਂ ਪਹਿਲੇ ਹੀ ਸਭ ਤੋਂ ਪਹਿਲੀ ਗੱਲ ਹੈ, ਤੁਸੀਂ ਫ੍ਰੀ ਦੀ ਗੱਲ ਕਰ ਰਹੇ ਹੋ ਜੀ। ਅਸੀਂ ਐਮਪੀ ਚੁਣ ਕੇ ਭੇਜਦੇ ਹਾਂ, ਐਮਐਲਏ ਚੁਣ ਕੇ ਭੇਜਦੇ ਹਾਂ ਜੀ, ਉਹ ਜਾ ਕੇ ਮੰਤਰੀ ਬਣਦੇ ਆ, ਮੁੱਖ ਮੰਤਰੀ ਬਣਦੇ ਆ ਜੀ। ਜੇ ਉਹ ਖੁਦ ਆਪਣੀ ਇੱਕ ਚੀਜ਼ ਫ੍ਰੀ, ਬਿਜਲੀ ਫ੍ਰੀ ਲੈ ਸਕਦੇ ਆ ਜੀ, ਆਪਣੇ ਇਲਾਜ ਫ੍ਰੀ ਕਰ ਸਕਦੇ ਆ ਜੀ, ਟੈਕਸ ਦਾ ਸਾਡੇ ਦਾ ਪੈਸਾ ਉਹ ਲੈਂਦੇ ਆ, ਤਨਖਾਹਾਂ ਉਹ ਲੈਂਦੇ ਆ ਜੀ, ਉਹ ਆਪਣੇ ਇਲਾਜ ਵੀ ਫ੍ਰੀ ਕਰਾਉਂਦੇ ਨੇ ਜੀ, ਆਪਣੀ ਤਨਖਾਹ ਵੀ ਲੈਂਦੇ ਆ, ਚਾਰ ਚਾਰ ਪੈਨਸ਼ਨਾਂ ਵੀ ਲੈਂਦੇ ਆ ਜੀ, ਤੇ ਅਸੀਂ ਕਿਉਂ ਨਹੀਂ ਫ੍ਰੀ ਲੈ ਸਕਦੇ ਜੀ? ਸਭ ਤੋਂ ਪਹਿਲੀ ਗੱਲ ਤਾਂ ਇਹ ਆ ਜਾਂਦੀ ਹੈ। ਦੂਜੀ ਗੱਲ ਨੌਕਰੀਆਂ ਦੀ ਆਉਂਦੀ ਹੈ ਜੀ। ਜਦੋਂ ਆਮ ਆਦਮੀ ਦੀ, ਚਲੋ ਮੈਂ ਤੁਸੀਂ ਕਹੋਗੇ ਮੈਨੂੰ ਆਮ ਆਦਮੀ ਨੂੰ ਸਮਝੋਗੇ, ਪਰ ਆਮ
ਮੈਂ ਨਹੀਂ ਕਿ ਤੁਹਾਡਾ ਅਧਿਕਾਰ ਹੈ।
ਠੀਕ ਹੋ ਜੀ। ਅਸੀਂ ਕਾਂਗਰਸ ਦੀ ਗੱਲ ਕਰ ਲਈਏ ਜੀ, ਉਸ ਸਮੇਂ 2019 ਦੇ ਵਿੱਚ ਵੋਟਾਂ ਤੋਂ ਪਹਿਲਾਂ ਇਹਨਾਂ ਨੇ ਕਾਂਸਟੇਬਲ ਦੀ ਭਰਤੀ ਕੱਢੀ ਸੀਗੀ। ਅਸੀਂ ਉਹ ਭਰਤੀ ਭਰੀ, ਚਲੋ ਜੀ ਭਰਤੀ ਹੋਵੇਗੀ। 2020 ਆਇਆ, ਭਰਤੀ ਨਹੀਂ ਹੋਈ। 2021 ਆਇਆ, ਇਹਨਾਂ ਨੇ ਪੇਪਰ ਲੈ ਲਿਆ, ਪੇਪਰ ਲੈ ਲਿਆ ਤੇ ਭਰਤੀ ਇਹਨਾਂ ਨੇ ਸਿਰੇ ਵੀ ਨਹੀਂ ਲਾਈ ਸੀ। ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆਈ 2022, ਆਂਦੇ ਹੀ 25,000 ਪੋਸਟਾਂ, excise inspector, corporate inspector, sub inspector, ਵੱਡੀਆਂ ਵੱਡੀਆਂ ਪੋਸਟਾਂ ਇਹਨਾਂ ਨੇ ਕੱਢੀਆਂ। ਸੀਨੀਅਰ ਅਸਿਸਟੈਂਟ ਉਸ ਟਾਈਮ ਤੱਕ 40,000 ਤੋਂ ਵੀ ਉੱਤੇ ਪੋਸਟਾਂ ਦੇ ਇਹਨਾਂ ਨੇ ਭਰਤੀ ਕਰ ਦਿੱਤੀ। ਤੇ ਸਭ ਤੋਂ ਵੱਡੀ ਗੱਲ, 25 ਸਾਲਾਂ ਦੇ ਵਿੱਚ ਸਭ ਤੋਂ ਪਹਿਲੀ ਵਾਰ 51 ਪੋਸਟਾਂ ਲੇਬਰ ਇੰਸਪੈਕਟਰ ਦੀਆਂ, ਜਿਹੜੀ 25 ਸਾਲਾਂ ਦੇ ਵਿੱਚ ਪਿਛਲੀਆਂ ਸਰਕਾਰਾਂ ਇੱਕ ਵੀ ਨਹੀਂ ਕੱਢ ਸਕੀਆਂ। ਕਿਉਂ ਨਹੀਂ ਕੱਢ ਸਕੀਆਂ?
ਨਹੀਂ, ਜਿਹੜੀ ਇਹ ਫ੍ਰੀ ਵਾਲੀ ਗੱਲ ਹੈ ਨਾ ਜੀ, ਇਹਦੇ ਬਾਰੇ ਇਹ ਹੈ ਨਾ ਕਿ ਸਰਕਾਰਾਂ ਸੋਚਦੀਆਂ ਹੈ। ਅਗਰ ਹੁਣ ਜਨਤਾ ਦੇ ਵਿੱਚ ਡਿਵਾਈਡ ਹੋ ਰਿਹਾ, ਜਿੱਦਾਂ ਛੋਟੇ ਵੀਰ ਨੇ ਦੱਸਿਆ ਹੈ ਕਿ ਮਾਤਾਵਾਂ ਨੂੰ 1000 ਰੁਪਇਆ ਮਿਲਣਾ ਚਾਹੀਦਾ, ਮੈਂ ਇਹਦੇ ਹੱਕ ਦੇ ਵਿੱਚ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਕਿਉਂ ਮਿਲਣਾ ਚਾਹੀਦਾ? ਬਿਜਲੀ ਹੈ ਜਿਹੜੀ ਬਿੱਲ, ਉਹ ਫ੍ਰੀ ਹੋਣੇ ਚਾਹੀਦੇ ਆ। ਕਿਉਂ? ਅਗਰ ਉਹ ਪੈਸਾ ਪਹਿਲੇ ਕੀ ਹੁੰਦਾ ਸੀਗਾ, ਭ੍ਰਿਸ਼ਟਾਚਾਰ ਜ਼ਿਆਦਾ ਸੀਗਾ, ਉਹ ਵੱਡੇ ਘਰਾਣਿਆਂ ਦੇ ਘਰ ਜਾਂਦਾ ਸੀਗਾ। ਉਹ ਵਾਪਸੀ ਕਰਕੇ, ਭ੍ਰਿਸ਼ਟਾਚਾਰ ਨੂੰ ਖਤਮ ਕਰਕੇ ਆਮ ਘਰਾਂ ਦੇ ਪਾਸ ਉਹ ਬੈਨੀਫਿਟ ਦਿੱਤੇ ਆ, ਲੀਕੇਜ ਬੰਦ ਕਰਕੇ। ਇਸ ਕਰਕੇ ਸੋਚਿਆ ਗਿਆ ਹੈ ਕਿ 1000 ਰੁਪਿਆ। ਦੂਜੀ ਗੱਲ ਰਹੀ ਕਿ ਮਾਨ ਸਾਹਿਬ ਕੋਲ ਨਾ ਹਰਾ ਪੈਨ ਹੱਲੇ 2 ਸਾਲ ਹੋ ਗਏ ਆਇਆ ਹੈ। ਅਸੀਂ ਦੂਜੀਆਂ ਸਰਕਾਰਾਂ ਨੂੰ 70 ਸਾਲ ਦਿੱਤੇ ਆ, ਆਪਾਂ ਕਹਿੰਦੇ ਆ ਆਮ ਆਦਮੀ ਪਾਰਟੀ ਨੂੰ ਸਿਰਫ 70 ਮਹੀਨੇ ਦੇਖ ਲਓ, ਫਰਕ ਆਟੋਮੈਟਿਕਲੀ ਪਤਾ ਲੱਗ ਜਾਏਗਾ।
ਬਹੁਤ ਸ਼ੁਕਰੀਆ, ਤੁਹਾਡੀ ਗੱਲ ਆ ਗਈ। 1 ਜੂਨ ਨੂੰ ਵੋਟਾਂ ਨੇ, 4 ਜੂਨ ਨੂੰ ਨਤੀਜੇ ਆ ਜਾਣੇ ਨੇ। ਜਿਹੜੀ ਤਸਵੀਰ ਫਿਲਹਾਲ ਥੋੜੀ ਥੋੜੀ ਧੁੰਦਲੀ ਨਜ਼ਰ ਆ ਰਹੀ ਹੈ, ਉਹ ਬਿਲਕੁਲ ਸਾਫ਼ ਹੋ ਜਾਏਗੀ ਕਿ ਪਿੰਡ ਦੇ ਲੋਕ, ਪਿੰਡ ਦੀਆਂ ਸੱਥਾਂ ਦੇ ਲੋਕ ਕਿਸ ਨੂੰ ਵੱਧ ਮਕਬੂਲ ਕਰਦੇ ਨੇ। ਅਖੀਰ ਦੇ ਵਿੱਚ ਇੱਕ ਬੇਨਤੀ ਹੈ ਕਿ 1 ਜੂਨ ਨੂੰ ਵੋਟ ਪਾਉਣ ਦੇ ਲਈ ਜ਼ਰੂਰ ਨਿਕਲੋ। ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, Derabassi.